ਹਾਦਸੇ ਵਾਲੀ ਥਾਂ ਤੋਂ ਏਅਰ ਇੰਡੀਆ ਦੇ ਜਹਾਜ਼ ਦਾ ਮਿਲਿਆ DVR, ਮਲਬੇ ਚੋਂ ਗੁਜਰਾਤ ATS ਨੇ ਕੀਤਾ ਬਰਾਮਦ। ਹਾਦਸੇ ਦੀ ਵਜ੍ਹਾ ਪਤਾ ਲਾਉਣ ਲਈ ਹੈ ਅਹਿਮ ਸਬੂਤ। ਪ੍ਰਧਾਨ ਮੰਤਰੀ ਮੋਦੀ ਨੇ ਅਹਿਮਦਾਬਾਦ 'ਚ ਕ੍ਰੈਸ਼ ਸਾਈਟ ਦਾ ਲਿਆ ਜਾਇਜ਼ਾ, ਹਸਪਤਾਲ ਪਹੁੰਚ ਕੇ ਹਾਦਸੇ ਦੇ ਜ਼ਖਮੀਆਂ ਦਾ ਜਾਣਿਆ ਹਾਲ। ਜਹਾਜ਼ ਹਾਦਸੇ ਨੂੰ ਲੈ ਕੇ ਕੀਤੀ ਸਮੀਖਿਆ ਬੈਠਕ। ਗੁਜਰਾਤ ਦੇ ਸਾਬਕਾ ਸੀਐਮ ਵਿਜੇ ਰੂਪਾਨੀ ਦੇ ਪਰਿਵਾਰ ਨੂੰ ਮਿਲੇ ਪੀਐਮ ਮੋਦੀ, ਪਰਿਵਾਰ ਨਾਲ ਵੰਡਾਇਆ ਦੁੱਖ। ਏਅਰ ਇੰਡੀਆ ਪਲੇਨ ਹਾਦਸੇ 'ਚ ਵਿਜੇ ਰੂਪਾਨੀ ਦੀ ਹੋਈ ਹੈ ਮੌਤ। ਪਲੇਨ ਹਾਦਸੇ 'ਚ ਬਚੇ ਇਕਲੌਤੇ ਸਰਵਾਈਵਰ ਨੂੰ ਵੀ ਮਿਲੇ ਪ੍ਰਧਾਨ ਮੰਤਰੀ। ਵਿਸ਼ਵਾਸ ਕੁਮਾਰ ਨੇ ਬਿਆਨ ਕੀਤਾ ਖੌਫਨਾਕ ਮੰਜ਼ਰ, ਕਿਹਾ ਮੇਰੀਆਂ ਨਜ਼ਰਾਂ ਸਾਹਮਣੇ ਹੀ ਸਭ ਕੁਝ ਵਾਪਰਿਆ। ਪਠਾਨਕੋਟ 'ਚ ਏਅਰ ਫੋਰਸ ਦੇ ਹੈਲੀਕਾਪਟਰ ਦੀ ਐਮਰਜੈਂਸੀ ਲੈਂਡਿੰਗ, ਪਿੰਡ ਹਲੇੜ 'ਚ ਉਤਾਰਿਆ ਗਿਆ ਅਪਾਚੇ ਹੈਲੀਕਾਪਟਰ, ਤਕਨੀਕੀ ਖਰਾਬੀ ਦੱਸੀ ਜਾ ਰਹੀ ਹੈ ਵਜ੍ਹਾ। ਪ੍ਰਮੋਸ਼ਨ ਬਹਾਨੇ ਬੁਲਾ ਕੇ ਕਮਲ ਕੌਰ ਭਾਬੀ ਦਾ ਕੀਤਾ ਗਿਆ ਕਤਲ, ਬਠਿੰਡਾ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। ਮਰਡਰ ਦੇ ਮਾਸਟਰਮਾਈਂਡ ਨਿਹੰਗ amritpal mehron ਦੀ ਤਲਾਸ਼। amritpal mehron ਨੇ ਕਬੂਲੀ ਕਮਲ ਕੌਰ ਦੇ ਕਤਲ ਦੀ ਗੱਲ, ਕਿਹਾ ਉਸ ਨੂੰ ਉਹਦੇ ਗੁਨਾਹਾਂ ਦੀ ਮਿਲੀ ਸਜ਼ਾ, ਸਮਝਾਉਣ ਤੇ ਵੀ ਨਹੀਂ ਸਮਝੀ ਸੀ ਕਮਲ ਕੌਰ। ਫਰਾਰ ਚੱਲ ਰਹੇ ਨਿਹੰਗ ਮਹਿਰੋਂ ਦੀ ਇੱਕ ਹੋਰ ਸੋਸ਼ਲ ਮੀਡੀਆ ਇਨਫਲੂਐਂਸਰ deepika ਲੂਥਰਾ ਨੂੰ ਧਮਕੀ, ਕਿਹਾ ਬਠਿੰਡਾ ਹੀ ਨਹੀਂ ਹੋਰ ਥਾਈਂ ਵੀ ਨੇ ਪਾਰਕਿੰਗ, ਜ਼ਰੂਰੀ ਨਹੀਂ ਕਿ ਹਰ ਵਾਰ ਲੱਭ ਜਾਏਗੀ ਡੈੱਡ ਬਾਡੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਲੈ ਕੇ ਸਪੀਕਰ ਸੰਧਵਾਂ ਦਾ ਐਸਜੀਪੀਸੀ ਪ੍ਰਧਾਨ ਨੂੰ ਜਵਾਬ, ਕਿਹਾ ਪਿਛਲੀਆਂ ਸਰਕਾਰਾਂ ਦੌਰਾਨ ਵੀ ਮਨਾਈਆਂ ਜਾਂਦੀਆਂ ਸੀ ਸ਼ਤਾਬਦੀਆਂ, ਇਹ ਰਾਜਨੀਤੀ ਦੀ ਨਹੀਂ ਸਿੱਖੀ ਦੀ ਗੱਲ। ਸੁਨੀਲ ਜਾਖੜ ਦਾ ਸੀਐਮ ਮਾਨ ਨੂੰ ਸਵਾਲ, ਕਿਹਾ ਤੁਸੀਂ ਵਾਰ-ਵਾਰ ਕਹਿੰਦੇ ਹੋ ਮੇਰੇ ਕੋਲ ਨੇ ਕਾਂਗਰਸੀ ਦੀਆਂ ਫਾਈਲਾਂ, ਫਿਰ ਹੁਣ ਤੱਕ ਕਿਉਂ ਨਹੀਂ ਹੋਈ ਕਾਰਵਾਈ? ਸਤਿ ਸ਼੍ਰੀ ਅਕਾਲ, news18 punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸਭ ਤੋਂ ਪਹਿਲਾਂ ਜ਼ਿਕਰ ਪਲੇਨ ਹਾਦਸੇ ਦੇ ਪੀੜਤਾਂ ਦਾ। ਗੁਜਰਾਤ ਦੇ ਸਾਬਕਾ ਸੀਐਮ ਵਿਜੇ ਰੂਪਾਨੀ ਦੇ ਪਰਿਵਾਰ ਨੂੰ ਮਿਲਣ ਪ੍ਰਧਾਨ ਮੰਤਰੀ ਮੋਦੀ ਉਹਨਾਂ ਦੇ ਘਰ ਪਹੁੰਚੇ। ਪ੍ਰਧਾਨ ਮੰਤਰੀ ਮੋਦੀ ਨੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ, ਉਹਨਾਂ ਦੇ ਨਾਲ ਦੁੱਖ ਸਾਂਝਾ ਕੀਤਾ। ਉਸ ਦੀ ਇੱਕ ਤਸਵੀਰ ਸਾਹਮਣੇ ਆਈ ਹੈ। ਅਹਿਮਦਾਬਾਦ ਪਲੇਨ ਹਾਦਸੇ ਦੇ ਵਿੱਚ ਵਿਜੇ ਰੂਪਾਨੀ ਦੀ ਮੌਤ ਹੋਈ ਹੈ। ਉਹਨਾਂ ਦੀ ਪਲੇਨ ਦੇ ਵਿੱਚੋਂ ਤਸਵੀਰ ਸਾਹਮਣੇ ਆਈ ਸੀ। ਉਸ ਜਹਾਜ਼ ਦੇ ਵਿੱਚ ਸਵਾਰ ਸਨ ਜੋ ਜਹਾਜ਼ ਹਾਦਸਾਗ੍ਰਸਤ ਹੋ ਗਿਆ। ਲੰਡਨ ਆਪਣੀ ਬੇਟੀ ਨੂੰ ਮਿਲਣ ਜਾ ਰਹੇ ਸੀ ਔਰ ਅੱਜ ਉਹਨਾਂ ਦੇ ਪਰਿਵਾਰ ਦੇ ਨਾਲ ਪ੍ਰਧਾਨ ਮੰਤਰੀ ਮੋਦੀ ਨੇ ਮੁਲਾਕਾਤ ਕੀਤੀ ਹੈ। ਵਿਜੇ ਰੂਪਾਨੀ ਬੀਜੇਪੀ ਦੇ ਵੱਡੇ ਆਗੂ ਸਨ ਔਰ ਗੁਜਰਾਤ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ ਤੇ ਪ੍ਰਧਾਨ ਮੰਤਰੀ ਜਿਹਨਾਂ ਦਾ ਜੱਦੀ ਸੂਬਾ ਗੁਜਰਾਤ ਹੈ, ਜਿੱਥੋਂ ਉਹ ਪ੍ਰਧਾਨ ਮੰਤਰੀ ਦੀ ਕੁਰਸੀ ਤੱਕ ਪਹੁੰਚੇ ਨੇ, ਅੱਜ ਗੁਜਰਾਤ ਦੌਰੇ ਤੇ ਗਏ, ਘਟਨਾ ਸਥਾਨ ਦਾ ਜਾਇਜ਼ਾ ਲਿਆ ਔਰ ਉਸ ਤੋਂ ਬਾਅਦ ਉਹ ਵਿਜੇ ਰੂਪਾਨੀ ਦੇ ਪਰਿਵਾਰ ਨੂੰ ਮਿਲੇ, ਉਹਨਾਂ ਦੇ ਪਰਿਵਾਰ ਦੇ ਨਾਲ ਮਿਲ ਕੇ ਦੁੱਖ ਸਾਂਝਾ ਕੀਤਾ ਗਿਆ।
ਤੇ ਪ੍ਰਧਾਨ ਮੰਤਰੀ ਮੋਦੀ ਅੱਜ ਕ੍ਰੈਸ਼ ਸਾਈਟ ਤੇ ਵੀ ਗਏ, ਕ੍ਰੈਸ਼ ਸਾਈਟ ਦਾ ਵੀ ਉਹਨਾਂ ਨੇ ਜਾਇਜ਼ਾ ਲਿਆ। ਜ਼ਖਮੀਆਂ ਦੇ ਨਾਲ ਵੀ ਪ੍ਰਧਾਨ ਮੰਤਰੀ ਨੇ ਮੁਲਾਕਾਤ ਕੀਤੀ, ਹਸਪਤਾਲ ਪਹੁੰਚ ਕੇ ਜ਼ਖਮੀਆਂ ਦਾ ਹਾਲ ਚਾਲ ਜਾਣਿਆ। 265 ਦੀ ਗਿਣਤੀ ਹੋ ਗਈ ਹੈ ਹੁਣ ਤੱਕ ਜਿਨ੍ਹਾਂ ਲੋਕਾਂ ਦੀ ਜਾਨ ਗਈ ਹੈ ਇਸ ਹਾਦਸੇ 'ਚ, ਕਿਉਂਕਿ ਜਿਸ ਹੋਸਟਲ ਤੇ ਇਹ ਜਹਾਜ਼ ਗਿਰਿਆ ਸੀ ਉੱਥੇ ਵੀ ਬਹੁਤ ਸਾਰੀਆਂ ਕੈਜ਼ੁਅਲਿਟੀਜ਼ ਹੋਈਆਂ ਨੇ ਔਰ ਹੌਲੀ-ਹੌਲੀ ਉਸ ਦਾ ਅੰਕੜਾ ਜਿਹੜਾ ਹੈ ਸਾਹਮਣੇ ਆ ਰਿਹਾ ਹੈ। ਪੀਐਮ ਮੋਦੀ ਵੱਲੋਂ ਇੱਕ ਸਮੀਖਿਆ ਬੈਠਕ ਵੀ ਕੀਤੀ ਗਈ ਔਰ ਪੀਐਮ ਮੋਦੀ ਨੇ ਉਸ ਇਕਲੌਤੇ ਸਰਵਾਈਵਰ ਦੇ ਨਾਲ ਵੀ ਗੱਲਬਾਤ ਕੀਤੀ ਜੋ ਇਕੱਲਾ ਸ਼ਖਸ, ਇਕੱਲਾ ਯਾਤਰੀ ਇਸ ਪਲੇਨ ਹਾਦਸੇ ਦੇ ਵਿੱਚ ਬਚਿਆ ਹੈ। ਵਿਸ਼ਵਾਸ ਕੁਮਾਰ ਜਿਸ ਦਾ ਨਾਮ ਹੈ, 40 ਸਾਲ ਉਸ ਦੀ ਉਮਰ ਹੈ, ਬ੍ਰਿਟਿਸ਼ ਸਿਟੀਜ਼ਨ ਹੈ ਔਰ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਆਪਣੇ ਪਰਿਵਾਰ ਨੂੰ ਮਿਲਣ ਆਇਆ ਸੀ। 20 ਸਾਲ ਤੋਂ ਇੰਗਲੈਂਡ ਰਹਿ ਰਿਹਾ ਔਰ ਕੱਲ ਦੀ ਫਲਾਈਟ ਦੇ ਵਿੱਚੋਂ ਵਾਪਸ ਜਾ ਰਿਹਾ ਸੀ ਆਪਣੇ ਵੱਡੇ ਭਰਾ ਦੇ ਨਾਲ। 45 ਸਾਲ ਉਸਦੇ ਵੱਡੇ ਭਰਾ ਦੀ ਉਮਰ ਸੀ ਜਿਸ ਦੀ ਇਸ ਹਾਦਸੇ 'ਚ ਜਾਨ ਚਲੀ ਗਈ, ਪਰ ਵਿਸ਼ਵਾਸ ਦੀ ਕਿਸਮਤ ਨੇ ਉਸ ਦਾ ਸਾਥ ਦਿੱਤਾ ਤੇ ਉਹ ਇਕਲੌਤਾ ਮੁਸਾਫਿਰ ਹੈ ਜੋ ਇਸ ਜਹਾਜ਼ ਹਾਦਸੇ ਦੇ ਵਿੱਚ ਬਚ ਗਿਆ ਔਰ ਉਸਨੇ ਇਸ ਹਾਦਸੇ ਦਾ ਖੌਫਨਾਕ ਮੰਜ਼ਰ ਬਿਆਨ ਕੀਤਾ। ਸੋ ਪ੍ਰਧਾਨ ਮੰਤਰੀ ਵੱਲੋਂ ਅੱਜ ਤੇ ਹੁਣ ਜ਼ਿਕਰ ਕਰਦੇ ਹਾਂ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਲੜਕੀ ਦੇ ਕਤਲ ਦਾ। ਇੱਕ ਲੜਕੀ ਜਿਸ ਦਾ ਨਾਮ ਕਮਲ ਕੌਰ ਸੀ, ਜੋ ਉਸ ਦਾ ਸੋਸ਼ਲ ਮੀਡੀਆ ਨੇਮ ਸੀ, ਪਰ ਵੈਸੇ ਉਹ ਇੱਕ ਹਿੰਦੂ ਲੜਕੀ ਸੀ ਔਰ ਉਸ ਦਾ ਜਿਹੜਾ ਨਾਮ ਸੀ ਉਹ ਉਸਨੇ ਬਦਲ ਕੇ ਕਮਲ ਕੌਰ ਰੱਖਿਆ ਹੋਇਆ ਸੀ ਤੇ ਉਸ ਦਾ ਕਤਲ ਕਰ ਦਿੱਤਾ ਗਿਆ। ਬਠਿੰਡਾ ਦੇ ਵਿੱਚ ਇੱਕ ਕਾਰ ਦੇ ਵਿੱਚ ਉਸ ਦੀ ਜਿਹੜੀ ਡੈੱਡ ਬਾਡੀ ਸੀ ਉਹ ਮਿਲੀ, ਜਿਸ ਤੋਂ ਬਾਅਦ ਇਸ ਦੀ ਜ਼ਿੰਮੇਵਾਰੀ ਜਿਸ ਸ਼ਖਸ ਵੱਲੋਂ ਲਈ ਗਈ, amritpal mehron, ਜੋ ਇਸ ਪੂਰੇ ਕਤਲਕਾਂਡ ਦਾ ਮਾਸਟਰਮਾਈਂਡ ਹੈ, ਉਸਨੇ ਸਾਹਮਣੇ ਆ ਕੇ ਇਸ ਪੂਰੇ ਘਟਨਾਕ੍ਰਮ ਦਾ ਜ਼ਿਕਰ ਕੀਤਾ, ਬਿਊਰਾ ਦਿੱਤਾ ਔਰ ਉਸ ਦੇ ਨਾਲ ਨਾਲ ਇੱਕ ਹੋਰ ਸੋਸ਼ਲ ਮੀਡੀਆ ਇਨਫਲੂਐਂਸਰ ਲੜਕੀ ਦੀਪਿਕਾ ਲੂਥਰਾ ਦਾ ਜ਼ਿਕਰ ਕੀਤਾ, ਉਸ ਦੇ ਵੀਡੀਓ ਦਿਖਾਏ ਔਰ ਸਿੱਧਾ ਸਿੱਧਾ ਕਿਹਾ ਕਿ ਹੁਣ ਅਗਲੀ ਵਾਰੀ ਦੀਪਿਕਾ ਲੂਥਰਾ ਦੀ ਹੈ। ਇੱਥੋਂ ਤੱਕ ਕਿਹਾ ਗਿਆ ਕਿ ਇਕੱਲੀ ਬਠਿੰਡੇ 'ਚ ਪਾਰਕਿੰਗ ਨਹੀਂ, ਪਾਰਕਿੰਗਾਂ ਹੋਰ ਜਗ੍ਹਾ ਤੇ ਵੀ ਬਹੁਤ ਨੇ ਔਰ ਜ਼ਰੂਰੀ ਨਹੀਂ ਕਿ ਹਰ ਵਾਰ ਡੈੱਡ ਬਾਡੀ ਮਿਲ ਹੀ ਜਾਵੇ। ਇਹ ਗੱਲ amritpal mehron ਨੇ ਕਹੀ ਹੈ। ਉਸਨੇ ਕਿਹਾ ਕਿ ਸਾਡਾ ਕਿਸੇ ਦੇ ਨਾਲ ਨਿੱਜੀ ਵੈਰ ਨਹੀਂ, ਪਰ ਲੱਚਰਤਾ ਦਾ ਅਸੀਂ ਕਿਸੇ ਨੂੰ ਹੱਕ ਨਹੀਂ ਦਿੰਦੇ। ਪਹਿਲਾਂ ਵੀ ਅੰਮ੍ਰਿਤਪਾਲ ਨੇ ਦੀਪਿਕਾ ਲੂਥਰਾ ਨੂੰ ਸੱਦ ਕੇ ਉਸ ਨੂੰ ਧਮਕੀ ਦਿੱਤੀ ਸੀ, ਅੱਗੇ ਤੋਂ ਅਜਿਹਾ ਨਾ ਕਰਨ ਲਈ ਵਰਜਿਆ ਸੀ ਔਰ ਹੋਰ ਵੀ ਸੋਸ਼ਲ ਮੀਡੀਆ ਇਨਫਲੂਐਂਸਰਸ ਦਾ ਜ਼ਿਕਰ amritpal mehron ਨੇ ਕੀਤਾ ਹੈ। ਉਸਨੇ ਕਿਹਾ ਕਿ ਜਿਨ੍ਹਾਂ ਦੀਆਂ ਵੀਡੀਓ ਸ਼ੋਅ ਹੋ ਰਹੀਆਂ ਨੇ, ਮੈਂ ਖੁਦ ਉਹਨਾਂ ਦੇ ਘਰੇ ਜਾਵਾਂਗਾ, ਇੱਕ ਵਾਰੀ ਪਿਆਰ ਨਾਲ ਸਮਝਾਵਾਂਗੇ ਤੇ ਬਾਅਦ ਚ ਐਕਸ਼ਨ ਲਵਾਂਗੇ।
ਤਾਂ ਸਿੱਧਾ ਅੰਮ੍ਰਿਤਸਰ ਦਾ ਰੁਖ ਕਰਦੇ ਆ, ਰਾਜੀਵ ਸ਼ਰਮਾ ਸਾਡੇ ਸਹਿਯੋਗੀ ਲਾਈਵ ਜੁੜ ਰਹੇ ਨੇ। ਰਾਜੀਵ, over to you.
ਬਿਲਕੁਲ ਵਿਜੇ, ਕੱਲ ਦਾ ਇੱਕ ਬਹੁਤ ਵੱਡਾ ਮਾਮਲਾ ਜੋ ਕਿ ਇਸ ਵੇਲੇ ਅਸੀਂ ਕਹਿ ਸਕਦੇ ਕਿ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਤਾਂ ਇਸ ਵਿਸ਼ੇ ਦੇ ਵਿੱਚ ਜਿਹੜਾ ਇੱਕ ਜ਼ਿਕਰ ਹੋਇਆ, ਦੀਪਿਕਾ ਨਾਮ ਦੀ ਲੜਕੀ ਜੋ ਕਿ ਅੰਮ੍ਰਿਤਸਰ ਦੀ ਰਹਿਣ ਵਾਲੀ ਹੈ, ਪਰ ਕਿਉਂਕਿ ਉਸ ਦਾ ਪਰਿਵਾਰ ਔਰ ਖੁਦ ਉਹ ਵੀ ਇਸ ਚਿੰਤਾ ਦੇ ਵਿੱਚ ਹੈ ਕਿ ਉਸ ਦਾ ਕਿਉਂ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਗਿਆ। ਤਾਂ ਇਸ ਵੇਲੇ ਦੀਪਿਕਾ ਮੇਰੇ ਨਾਲ ਹੈ, ਤਾਂ ਅਸੀਂ ਪੂਰੀ ਇਹ ਘਟਨਾਕ੍ਰਮ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ, ਕਿਉਂਕਿ ਕੁਝ ਮਹੀਨੇ ਪਹਿਲਾਂ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀ ਜਿਸ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ, ਦੀਪਿਕਾ, ਉਹ ਉਸ ਦੀ ਜਿਹੜੀ ਟੀਮ ਹੈ ਉਹ ਨਜ਼ਰ ਆ ਰਹੀ ਸੀ। ਆਖਿਰਕਾਰ ਉਹ ਮੈਟਰ ਖਤਮ ਹੋ ਚੁੱਕਿਆ ਹੈ। ਕੀ ਪੂਰਾ ਮਾਮਲਾ ਹੈ ਦੀਪਿਕਾ ਤੋਂ ਜਾਣਦੇ ਹਾਂ, ਕਿਉਂਕਿ ਹਾਲੇ ਉਮਰ ਛੋਟੀ ਹੈ ਤਾਂ ਘਬਰਾਉਣਾ ਲਾਜ਼ਮੀ ਹੈ। ਤਾਂ ਸਭ ਤੋਂ ਪਹਿਲਾਂ ਤਾਂ ਇਹੀ ਮੈਂ ਜਾਣਨਾ ਚਾਹੁੰਦਾ ਕਿ ਕੱਲ ਜੋ ਕੁਝ ਹੋਇਆ, ਕਮਲ ਕੌਰ ਦਾ ਕਤਲ ਕਰ ਦਿੱਤਾ ਜਾਂਦਾ, ਬਾਅਦ ਦੇ ਵਿੱਚ ਇੱਕ ਵੀਡੀਓ 'ਚ ਤੁਹਾਡਾ ਜ਼ਿਕਰ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕੀ ਪੂਰਾ ਮੈਟਰ?
ਉਹਦੇ ਬਾਰੇ ਪਹਿਲਾਂ ਤੇ ਮੈਟਰ ਸਾਡਾ ਸਾਰਾ ਖਤਮ ਹੋ ਗਿਆ ਹੈ, ਲਿਖਤੀ ਰੂਪ 'ਚ ਵੀ ਸਾਰਾ ਕੁਝ ਦਿੱਤਾ ਹੈ। ਜੋ ਮਤਲਬ ਉਹਨਾਂ ਨੇ ਅਪੀਲ ਕੀਤਾ ਸੀ ਕਿ ਆਪਾਂ ਵੀਡੀਓ ਨਹੀਂ ਪਾਣੀ ਆ, ਉਹ ਦੁਬਾਰਾ ਮੈਂ ਪੋਸਟ ਕੀਤੀਆਂ ਹੀ ਨਹੀਂ ਹੈ। ਜੋ ਡਬਲ ਮੀਨਿੰਗ ਸੀ, ਅਸ਼ਲੀਲ ਵੀਡੀਓ ਸੀਗੀਆਂ, ਬਾਕੀ ਸਾਰਾ ਕੁਝ ਸੀਗਾ, ਉਹ ਮੈਂ ਸਭ ਮਤਲਬ ਬੰਦ ਕਰ ਦਿੱਤਾ ਹੈ ਉਹਨਾਂ ਦੇ ਕਹਿਣ ਤੇ। ਬਾਕੀ ਸਾਰਿਆਂ ਦੇ ਕਹਿਣ ਤੇ ਇਹਨਾਂ ਨੇ ਸਾਰਾ ਕੁਝ ਮੈਨੂੰ ਇਧਰੋਂ ਮਾਫੀਆਂ ਮੰਗਾਈਆਂ, ਉਧਰੋਂ ਮਾਫੀਆਂ ਮੰਗਾਈਆਂ, ਸਾਰਾ ਉੱਥੇ ਸੈਟਲ ਹੋ ਗਿਆ ਸੀਗਾ। ਪਰ ਇਹ ਦੁਬਾਰਾ ਫੇਰ ਚਾਲੂ ਕਰੀ ਜਾਂਦੇ, ਮੈਨੂੰ ਇਹਦੇ 'ਚ ਨਹੀਂ ਪਤਾ ਇਹ ਕਿਉਂ ਕਰ ਰਹੇ ਆ, ਕਿਸ ਗੱਲੋਂ ਕਰ ਰਹੇ ਆ। ਮੈਨੂੰ
ਜਿਸ ਤਰ੍ਹਾਂ ਸਿੱਧੀ ਵਾਰਨਿੰਗ ਦੇ ਦਿੱਤੀ ਗਈ ਤਾਂ ਤੁਹਾਡਾ ਪਰਿਵਾਰ ਔਰ ਤੁਸੀਂ ਲਾਜ਼ਮੀ ਤੌਰ ਤੇ ਘਬਰਾਹਟ ਤਾਂ ਬੰਦੇ ਨੂੰ ਹੁੰਦੀ ਹੈ ਕਿ ਕੱਲ ਨੂੰ ਤੁਹਾਨੂੰ ਟਾਰਗੇਟ ਕੀਤਾ ਜਾ ਸਕਦਾ ਹੈ, ਉਹਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਹੁਣ ਸਾਰੇ ਜਾਣੇ ਹੁਣ ਤੁਹਾਨੂੰ ਪਤਾ ਹੀ ਹੈ ਘਬਰਾਏ ਹੁੰਦੇ ਆ ਕਿ ਘਰ ਦੇ ਵੀ ਕਹਿੰਦੇ ਆ ਕਿ ਚਲੋ ਬੇਟਾ ਤੁਸੀਂ ਆਪਣਾ ਇਹ ਕੰਮ, ਹੁਣ ਮੈਨੂੰ ਇਹੀ ਕੰਮ ਤੋਂ ਹੁਣ ਪੈਸੇ ਮਿਲਦੇ ਆ, ਚਲੋ ਜੇ ਪ੍ਰਮੋਸ਼ਨ ਆਪਾਂ ਛੋਟੀ ਮੋਟੀ ਕਰ ਹੀ ਲੈਂਦੇ ਆ ਇੱਧਰ ਉੱਧਰ ਜਾ ਕੇ, ਪਰ ਅਗਲੇ ਬੰਦੇ ਨੂੰ ਦਬਾਈ ਜਾਣਾ, ਦਬਾਈ ਜਾਣਾ, ਕਹੀ ਜਾਣਾ ਕਿ ਤੁਸੀਂ ਇੱਦਾਂ ਕਰਦੇ, ਤੁਸੀਂ ਇੱਦਾਂ ਕਰਦੇ, ਪਰ ਮੈਂ ਉਹਦੇ 'ਚ ਮੈਂ ਕਰ ਕੀ ਸਕਦੀ ਹਾਂ। ਹੁਣ ਫੈਮਿਲੀ ਵੀ ਸਾਰੇ ਕਹਿੰਦੇ ਆ ਕਿ ਚਲੋ ਬੇਟਾ ਹੁਣ ਤੁਸੀਂ ਰਮਾਨ ਨਾਲ ਰਹੋ, ਇੱਦਾਂ ਰਹੋ, ਘਬਰਾ ਤੇ ਸਾਰੇ ਜਾਂਦੇ ਹੀ ਆ, ਪਰ ਇਹਨਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਮੈਂ ਤੇ ਸਾਰਾ ਆਪਣੇ ਵੱਲੋਂ ਮੈਂ ਬਿਆਨ ਦਿੱਤੇ ਹੋਏ ਆ, ਸਾਰਾ ਕੁਝ ਕੀਤਾ ਹੋਇਆ ਕਿ ਸੋਰੀ ਵੀ ਫੀਲ ਕੀਤੀ ਹੋਈ ਹੈ ਕਿ ਮੈਂ ਅੱਜ ਤੋਂ ਬਾਅਦ ਇੱਦਾਂ ਦੀ ਵੀਡੀਓ ਨਹੀਂ ਪਾਵਾਂਗੀ। ਮੈਂ ਪਾਈਆਂ ਵੀ ਨਹੀਂ ਹੈ, ਤੁਸੀਂ ਮੇਰੇ ਪੇਜ ਤੇ ਜਾ ਕੇ ਦੇਖ ਸਕਦੇ ਹੋ, ਮੇਰੀ ਕੋਈ ਉਹੋ ਜਿਹੀ ਵਿਆਦ ਵਾਲੀ ਵੀਡੀਓ ਨਹੀਂ ਹੈ। ਡਬਲ ਮੀਨਿੰਗ ਤੋਂ ਸਿਆਪਾ ਪਿਆ ਸੀਗਾ, ਉਹ ਸਾਰਾ ਮੈਂ ਬੰਦ ਕਰ ਦਿੱਤਾ ਹੋਇਆ। ਹੁਣ ਮੇਰਾ ਸਗੋਂ ਕੰਟੈਂਟ ਹੀ ਅਲੱਗ ਹੋ ਗਿਆ ਹੈ, ਚੇਂਜ ਹੋ ਗਿਆ ਹੈ। ਉਸ ਤੋਂ ਇਲਾਵਾ ਤੇ ਮੈਂ ਕੋਈ ਦੁਬਾਰਾ ਸਟਾਰਟ ਕੀਤਾ ਨਹੀਂ।
ਜਿਸ ਤਰ੍ਹਾਂ ਤੁਹਾਡੀ ਹਾਲੇ ਉਮਰ ਵੀ ਬਹੁਤ ਛੋਟੀ ਹੈ, ਪਰ ਕੰਟੈਂਟ ਜਦੋਂ ਅਸੀਂ ਅਪਲੋਡ ਕਰਦੇ ਹਾਂ ਲਾਜ਼ਮੀ ਤੌਰ ਤੇ ਜਿੱਥੇ ਵਿਊਜ਼ ਆਉਂਦੇ ਆ ਤਾਂ ਮਤਲਬ ਲੋਕ ਉਹ ਚੀਜ਼ ਦੇਖਣੀ ਚਾਹੁੰਦੇ ਆ, ਪਰ ਜੇਕਰ ਕਿਸੇ ਨੂੰ ਕੋਈ ਆਬਜੈਕਸ਼ਨ ਹੈ ਤਾਂ ਉਹਦੇ ਬਾਰੇ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਸਕਦੀ। ਕੀ ਤੁਹਾਡੇ ਮੈਟਰ 'ਚ ਕੋਈ ਪੁਲਿਸ ਜਾਂ ਥਾਣੇ ਤੱਕ ਇਹ ਗੱਲ ਪਹੁੰਚੀ ਸੀ?
ਪਹਿਲਾਂ ਪਹੁੰਚੀ ਸੀ, ਇਹਨਾਂ ਨੇ ਸਾਨੂੰ ਫਰੀਦਕੋਟ ਮੇਰੇ ਤੇ ਗੱਲਬਾਤ ਕੀਤੀ ਸੀ, ਇਹਨਾਂ ਨੇ ਕੇਸ ਕੀਤਾ ਸੀ, ਉੱਥੇ ਜਾ ਕੇ ਵੀ ਆਪਾਂ ਸੋਰੀ ਫੀਲ ਕਰ ਲਈ ਸੀ। ਸਰ ਨੇ ਸਮਝਾਇਆ ਸੀ ਉੱਥੇ, ਮਤਲਬ ਕਿ ਕਾਫੀ ਸਾਰੇ ਪੁਲਿਸ ਵਾਲੇ ਬੈਠੇ ਸੀ, 4 ਤੋਂ 5 ਡੀਐਸਪੀ ਸਰ ਬੈਠੇ ਸੀਗੇ। ਉਹਨਾਂ ਨੇ ਸਮਝਾਇਆ ਸੀਗਾ ਕਿ ਬੇਟਾ ਚਲੋ ਠੀਕ ਹੈ, ਅੱਜ ਤੋਂ ਬਾਅਦ ਚਲੋ ਤੁਸੀਂ ਨਾ ਕਰੋ। ਆਪਾਂ ਉਹ ਵੀ ਆਪਣਾ ਬਿਆਨ ਕਰ ਦਿੱਤਾ ਸੀਗਾ ਲਿਖਤੀ ਰੂਪ 'ਚ ਕਿ ਅੱਜ ਤੋਂ ਬਾਅਦ ਮੈਂ ਇਦਾਂ ਦੀ ਵੀਡੀਓ ਨਹੀਂ ਪਾਵਾਂਗੀ ਤੇ ਨਾ ਹੀ ਮੈਂ ਇਹਨਾਂ ਦੇ ਬਾਰੇ ਕੋਈ ਗੱਲ ਕਰਾਂਗੀ ਤੇ ਨਾ ਹੀ ਇਹ ਮੇਰੇ ਬਾਰੇ ਕਰਨਗੇ। ਪਰ ਮੈਂ ਉਸ ਤੋਂ ਬਾਅਦ ਕੋਈ ਜ਼ਿਕਰ ਹੀ ਨਹੀਂ ਕੀਤਾ।
ਤੁਸੀਂ ਕਦੀ ਉਹਨਾਂ ਦੇ ਬਾਰੇ ਕੋਈ ਜ਼ਿਕਰ ਨਹੀਂ ਕੀਤਾ?
ਪਰ ਇਹ ਮੈਨੂੰ ਧਮਕੀਆਂ ਸ਼ਰੇਆਮ ਦੇ ਰਹੇ ਆ ਕਿ ਤੁਹਾਡੀ ਲਾਸ਼ ਵੀ ਨਹੀਂ ਲੱਭਣੀ ਹੈ, ਤੁਸੀਂ ਇੱਥੇ ਸਾਡੇ ਕੋਲ ਹੋਰ ਪਾਰਕਿੰਗਾਂ ਬੜੀਆਂ ਹੈਗੀਆਂ। ਪਰ ਐਦਾਂ ਕਿਸੇ ਧੀ ਭੈਣ ਨੂੰ ਥੋੜ੍ਹਾ ਕਰਨਾ ਚਾਹੀਦਾ। ਹੁਣ ਇਹਨਾਂ ਦੇ ਕਹਿਣ ਤੇ ਮੈਂ ਸਾਰਾ ਸੁਧਾਰ ਲਿੱਤਾ ਆਪਣਾ।
ਚਲੋ ਗਲਤੀ ਕਿਸੇ ਕੋਲੋਂ ਵੀ ਹੋ ਸਕਦੀ ਹੈ। ਤੁਸੀਂ ਇਹ ਵੀ ਕਿਹਾ ਕਿ ਉਹ ਤੁਹਾਡੇ ਵੱਡੇ ਭਰਾਵਾਂ ਦੇ ਵਰਗੇ ਆ।
ਹਾਂਜੀ।
ਇਸ ਵੇਲੇ ਤੁਹਾਡੇ ਕੋਲ ਇੱਕ News18 ਦੇ ਜ਼ਰੀਏ ਜੇਕਰ ਮੈਂ ਕਹਾਂ ਕਿ ਤੁਸੀਂ ਅੰਮ੍ਰਿਤਪਾਲ ਮਹਿਰੋਂ ਨੂੰ ਜੇ ਕੁਝ ਕਹਿਣਾ ਚਾਹੁੰਦੇ ਹੋ, ਕੀ ਕਹਿਣਾ ਚਾਹੋ?
ਜੇ ਕੱਲ ਨੂੰ ਕੋਈ ਮੈਨੂੰ ਕੁਝ ਹੁੰਦਾ, ਮੈਂ ਉਹਨਾਂ ਨੂੰ ਤਾਂ ਕੁਝ ਕਹਿਣਾ ਨਹੀਂ ਚਾਹੁੰਦੀ, ਕਿਉਂਕਿ ਹੁਣ ਉਹ ਅਗਲੇ ਬੰਦੇ ਆਪਣੇ ਦਿਮਾਗ ਨਾਲ ਚੱਲਦੇ ਆ, ਕੀ ਸੋਚਦੇ ਕੀ ਨਹੀਂ ਸੋਚਦੇ। ਪਰ ਮੈਂ ਤਾਂ ਆਪਣੇ ਵੱਲੋਂ ਸਾਰਾ ਕੁਝ ਮਤਲਬ ਸਹੀ ਕਰ ਲਿੱਤਾ ਹੋਇਆ, ਕੋਈ ਮੇਰੀ ਉਹੋ ਜਿਹੀ ਵੀਡੀਓ ਨਹੀਂ ਪੈ ਰਹੀ। ਤੇ ਬਾਕੀ ਜੇ ਕੱਲ ਨੂੰ ਮੈਨੂੰ ਕੁਝ ਹੁੰਦਾ, ਮੇਰੀ ਫੈਮਿਲੀ ਨੂੰ ਕੁਝ ਹੁੰਦਾ, ਇਹ ਸਾਰੀ ਜ਼ਿੰਮੇਵਾਰੀ ਗੌਰਮੈਂਟ ਹੋਏਗੀ, ਕਿਉਂਕਿ ਇਹਦੇ ਵਾਸਤੇ ਮੈਨੂੰ ਵੀ ਸਿਕਿਉਰਿਟੀ ਚਾਹੀਦੀ ਹੈ। ਤੁਸੀਂ ਸਾਰੇ ਜਾਣੇ ਸੁਣ ਸਕਦੇ ਹੋ ਕਿ ਉਹਨਾਂ ਨੇ ਕਿੱਡੀ ਵੱਡੀ ਵਾਰਨਿੰਗ ਦਿੱਤੀ ਹੈ। ਪਰ ਐਦਾਂ ਨਹੀਂ ਨਾ ਚੰਗਾ ਲੱਗਦਾ। ਇੱਕ ਮੈਂ ਵੀ ਅੰਦਰ ਬਾਹਰ ਜਾਣਾ ਹੁੰਦਾ, ਆਪਣੀ ਫੈਮਿਲੀ ਨਾਲ ਜਾਈਏ, ਤੇ ਜੇ ਸਾਨੂੰ ਕੱਲ ਨੂੰ ਕੁਝ ਹੋ ਜਾਏ ਤਾਂ ਫਿਰ ਉਹਦੇ 'ਚ ਕੀ ਕੀਤਾ ਜਾਏਗਾ?
ਜਿਸ ਤਰ੍ਹਾਂ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ, ਤੁਹਾਨੂੰ ਹਰ ਇੱਕ ਬੱਚਾ ਜਾਂ ਨੌਜਵਾਨ ਖਾਸ ਤੌਰ ਤੇ ਜਾਣਦੇ ਹੋਣਗੇ, ਪਰ ਇਸ ਤਰੀਕੇ ਦੇ ਨਾਲ ਤਾਂ ਤੁਸੀਂ ਫਿਰ ਪਰਿਵਾਰ ਦੇ ਨਾਲ ਜਾਂ ਕਿਸੇ ਸਮਾਜਿਕ ਤੌਰ ਤੇ ਵਿਚਰ ਹੀ ਨਹੀਂ ਸਕਦੇ, ਕਿਤੇ ਵੀ ਨਹੀਂ ਜਾ ਸਕਦੇ।
ਪਰ ਆਪਾਂ ਉਹ ਚੇਂਜ ਕਰ ਲਿੱਤਾ ਹੋਇਆ ਸਾਰਾ ਕੁਝ, ਆਪਣਾ ਸਾਰਾ ਹੀ ਕੰਟੈਂਟ ਹੀ ਚੇਂਜ ਕਰ ਲਿੱਤਾ ਹੋਇਆ। ਜੋ ਪਹਿਲਾਂ ਵੀਡੀਓ ਸਾਰੀ ਡਿਲੀਟ ਕਰ ਦਿੱਤੀਆਂ ਹੋਈਆਂ, ਜੋ ਗੰਦੀਆਂ ਮੰਦੀਆਂ, ਜੇ ਆਪਾਂ ਵੈਦ ਵਾਲੀ ਜੇ ਆਪਾਂ ਪਹਿਲਾਂ ਮੰਨ ਵੀ ਗਏ ਸੀਗੇ ਕਿ ਵੀਡੀਓ ਹੈਗੀਆਂ ਸੀ, ਉਹ ਸਾਰੀਆਂ ਆਪਾਂ ਡਿਲੀਟ ਕਰ ਦਿੱਤੀਆਂ ਹੋਈਆਂ। ਹੁਣ ਆਪਾਂ ਕੰਟੈਂਟ ਹੀ ਸਾਰਾ ਚੇਂਜ ਕਰ ਲਿੱਤਾ ਜੋ ਕਿ ਫੈਮਿਲੀ ਨੂੰ ਪਸੰਦ ਆਂਦਾ ਹੈ।
ਯਾਨੀ ਕੁੱਲ ਮਿਲਾ ਕੇ ਜੇਕਰ ਕਹੀਏ ਕਿ ਉਹ ਮੈਟਰ ਖਤਮ ਹੋ ਚੁੱਕਿਆ, ਉਹਦਾ ਜ਼ਿਕਰ ਹੁਣ ਕਰਨਾ ਨਹੀਂ ਬਣਦਾ।
ਨਹੀਂ ਬਣਦਾ, ਬਿਲਕੁਲ ਵੀ ਨਹੀਂ ਬਣਦਾ। ਇਹ ਤਾਂ ਮੇਰੀ ਫੈਮਿਲੀ ਨੂੰ ਵੀ ਦਿੱਕਤ ਹੁੰਦੀ ਹੈ, ਮੈਨੂੰ ਵੀ ਦਿੱਕਤ ਹੁੰਦੀ ਹੈ। ਕੱਲ ਨੂੰ ਫਿਰ ਆਪਾਂ ਕੀ ਕਰਾਂਗੇ? ਆਪਾਂ ਫਿਰ ਕਿੱਥੋਂ ਕਮਾਵਾਂਗੇ ਪੈਸੇ? ਛੋਟੀ ਮੋਟੀਆਂ ਪ੍ਰਮੋਸ਼ਨਾਂ ਜੇ ਆਪਾਂ ਕਰਦੇ ਹਾਂ, ਫਿਰ ਵੀ ਲੋਕਾਂ ਨੂੰ ਨਹੀਂ ਜਾਂਦਾ, ਫਿਰ ਇਹ 'ਚ ਆਪਾਂ ਕੀ ਕਰਾਂਗੇ? ਆਪਾਂ ਵੀ ਤਾਂ ਕਮਾਉਣਾ ਹੈ ਨਾ।
ਹੁਣ ਜਿੱਦਾਂ ਤੁਹਾਡਾ ਨਾਮ ਲੈ ਕੇ ਵਾਰਨਿੰਗ ਦੇ ਦਿੱਤੀ ਗਈ, ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੀ ਸਿਕਿਉਰਿਟੀ?
ਰਜੀ, ਵੈਸੇ ਕਤਲ ਨੂੰ ਕਿਸੇ ਵੀ ਹਾਲਤ 'ਚ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ, ਪਰ ਚਰਚਾ ਸੋਸ਼ਲ ਮੀਡੀਆ ਇਨਫਲੂਐਂਸਰਸ ਦੇ ਅਸ਼ਲੀਲ ਕੰਟੈਂਟ ਦੀ ਵੀ ਹੋ ਰਹੀ ਹੈ। ਕੀ ਇਹਨਾਂ ਨੂੰ ਅਸ਼ਲੀਲ ਕੰਟੈਂਟ ਬਾਰੇ ਕੀ ਸੋਚਦੇ ਆ?
ਤੁਸੀਂ ਆਪ ਦੇਖ ਸਕਦੇ ਹੋ ਫਿਰ।
ਕੀ ਇਹ ਪਾਉਣਾ ਠੀਕ ਹੈ?
ਆ ਬਿਲਕੁਲ, ਜੇਕਰ ਮੈਂ ਦੀਪਿਕਾ ਦੀਆਂ ਵੀਡੀਓ ਦਾ ਜ਼ਿਕਰ ਕਰਾਂ ਤਾਂ ਉਸ ਦੀਆਂ ਜਿਹੜੀਆਂ ਵੀਡੀਓ ਨੇ ਉਹ ਉਸ ਨੂੰ ਮੈਂ ਸਿੱਧੇ ਤੌਰ ਤੇ ਅਸ਼ਲੀਲ ਤਾਂ ਨਹੀਂ ਕਹਿ ਸਕਦਾ, ਪਰ ਡਬਲ ਮੀਨਿੰਗ ਜਿਸ ਦਾ ਜ਼ਿਕਰ ਉਹ ਖੁਦ ਬਾਰ-ਬਾਰ ਕਰ ਰਹੀ ਹੈ ਕਿ ਕੁਝ ਐਸੀਆਂ ਵੀਡੀਓ ਸੀ ਜਿਹੜੀਆਂ ਕਿ ਇੱਕ ਵੈਦ ਦੀ ਪ੍ਰਮੋਸ਼ਨ ਦੇ ਵਿੱਚ ਜਾਂ ਅਸੀਂ ਮਰਦਾਨਾ ਤਾਕਤ ਦਾ ਨਾਮ ਦੇ ਕੇ ਜਿਸ ਤਰੀਕੇ ਦੇ ਨਾਲ ਕਹਿ ਦਿੱਤਾ ਜਾਂਦਾ ਕਿ ਉਹ ਉਸ ਦੇ ਲਈ ਇਹ ਦਵਾਈਆਂ ਜਿਹੜੀਆਂ ਵਰਤੀਆਂ ਜਾਣ। ਹਾਲਾਂਕਿ ਉਮਰ ਛੋਟੀ ਹੈ ਤਾਂ ਗਲਤੀ ਕਿਸੇ ਕੋਲੋਂ ਵੀ ਹੁੰਦੀ, ਪਰ ਉਹ ਆਪਣੀ ਗਲਤੀ ਕਬੂਲ ਵੀ ਕਰ ਰਹੀ ਹੈ ਔਰ ਉਸ ਦਾ ਕਹਿਣਾ ਕਿ ਅਸੀਂ ਥਾਣੇ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਇਹ ਜਿਹੜਾ ਜੋ ਵੀ ਆਪਣੇ ਬਿਆਨ ਨੇ ਜਾਂ ਜਿਹੜਾ ਮਾਫੀਨਾਮਾ ਹੈ ਉਹ ਦੇ ਚੁੱਕੀ ਹੈ, ਪਰ ਕਿਉਂਕਿ ਛੋਟੀ ਉਮਰ ਹੈ ਤਾਂ ਘਬਰਾਹਟ ਲਾਜ਼ਮੀ ਤੌਰ ਤੇ ਹੁੰਦੀ ਹੈ। ਔਰ ਜਿਸ ਤਰ੍ਹਾਂ ਇੱਕ ਜ਼ਿਕਰ ਕੀਤਾ ਗਿਆ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਵੀਡੀਓ ਦੇ ਵਿੱਚ ਕਿ ਜਿਹੜੀ ਲਾਸ਼ ਹੈ ਉਹ ਹਾਲੇ ਇਹ ਸਿਲਸਿਲਾ ਰੁਕਿਆ ਨਹੀਂ ਹੈ। ਤਾਂ ਇੱਕ ਵਾਰ ਮੈਂ ਦੀਪਿਕਾ ਤੋਂ ਜਾਣਦਾ, ਕਿਉਂਕਿ ਇੱਕ ਸਧਾਰਨ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਹੈ, ਅੰਮ੍ਰਿਤਸਰ ਦੇ ਵਿੱਚ ਰਹਿੰਦੀ ਹੈ, ਪਰ ਹੁਣ ਕਿਤੇ ਨਾ ਕਿਤੇ ਡਰ ਦਾ ਸਾਇਆ ਜ਼ਰੂਰ ਇਸ ਪੂਰੇ ਪਰਿਵਾਰ ਤੇ ਹੈ ਕਿ ਬੱਚਾ ਜੇਕਰ ਕੱਲ ਨੂੰ ਕਿਤੇ ਬਾਹਰ ਜਾਂਦਾ। ਹਾਲਾਂਕਿ ਉਹ ਇਹ ਦਾਅਵਾ ਕਰ ਰਹੀ ਹੈ ਕਿ ਮੈਂ ਉਸ ਤਰੀਕੇ ਦੀ ਵੀਡੀਓ ਬਿਲਕੁਲ ਵੀ ਬਣਾਉਣੀ ਔਰ ਅਪਲੋਡ ਕਰਨੀ ਬੰਦ ਕਰ ਦਿੱਤੀ ਗਈ ਹੈ। ਜੇਕਰ ਹੁਣ ਮੈਂ ਗੱਲ ਕਰਾਂ ਤਾਂ ਤੁਹਾਡੀ ਇਸ ਵੀਡੀਓ ਨੂੰ ਪੰਜਾਬ ਦੇ ਡੀਜੀਪੀ ਵੀ ਦੇਖ ਰਹੇ ਹੋਣਗੇ, ਵੱਡੇ ਅਧਿਕਾਰੀ ਦੇਖ ਰਹੇ ਹੋਣਗੇ, ਪ੍ਰਸ਼ਾਸਨ ਤੋਂ ਤੁਹਾਡੀ ਕੀ ਮੰਗ?
ਮੈਨੂੰ ਬਸ ਇਹੀ ਹੈ ਕਿ ਬਸ ਇਹ ਸਾਰੇ ਜਾਣੇ ਮੈਨੂੰ ਸਾਰਾ ਮੈਨੂੰ ਸਿਕਿਉਰਿਟੀ ਦਿਵਾਉਣ, ਕਿਉਂਕਿ ਮੈਨੂੰ ਆਪਾਂ ਵੀ ਕੰਮ ਕਰਨਾ, ਮੇਰੀ ਵੀ ਫੈਮਿਲੀ ਹੈਗੀ ਹੈ, ਸਾਰਿਆਂ ਦੇ ਹੁੰਦਾ ਪਤਾ, ਮੇਰੇ ਵੀ ਫਾਦਰ ਹੈ, ਦਾਦੀ ਮੰਮਾ, ਸਾਰੇ ਜਾਣੇ ਹੈਗੇ ਆ, ਨਹੀਂ ਇੱਦਾਂ ਚੰਗਾ ਲੱਗਦਾ। ਪਲੀਜ਼ ਉਹਨਾਂ ਨੂੰ ਬੇਨਤੀ ਹੈਗੀ ਆ ਮੈਨੂੰ ਸਿਕਿਉਰਿਟੀ।
ਮਤਲਬ ਤੁਸੀਂ ਕਿਸੇ ਤਰ੍ਹਾਂ ਦਾ ਵਿਵਾਦ ਨਹੀਂ ਚਾਹੁੰਦੇ?
ਨਹੀਂ, ਮੈਂ ਬਿਲਕੁਲ ਵੀ ਇਹ ਚੀਜ਼ਾਂ 'ਚ ਨਹੀਂ ਪੈਣਾ ਚਾਹੁੰਦੀ।
ਅੱਛਾ ਰਾਜੀਵ, ਇਹ ਜਾਇਜ਼ ਸਮਝਦੇ ਆ ਕਿ ਜਿਹੜੇ ਜਿਹੜੇ ਲੋਕ ਅਸ਼ਲੀਲ ਕੰਟੈਂਟ ਬਣਾਉਂਦੇ ਆ?
ਮੈਂ ਇਹ ਚੀਜ਼ਾਂ 'ਚ ਬਿਲਕੁਲ ਹਟ ਚੁੱਕੀ ਹਾਂ। ਮੈਂ ਸਭ ਕੁਝ ਆਪਣਾ ਸਾਰਾ ਕੁਝ ਚੇਂਜ ਕਰ ਲਿੱਤਾ, ਲਾਈਫ ਸਟਾਈਲ ਚੇਂਜ ਕਰ ਲਿੱਤਾ, ਪਰ ਮੈਨੂੰ ਆਹ ਚੀਜ਼ਾਂ 'ਚ ਨਾ ਪਾਇਆ ਜਾਏ ਦੁਬਾਰਾ।
ਪਰ ਤੁਸੀਂ ਇਹ ਸਮਝਦੇ ਹੋ ਕਿ ਤੁਹਾਡੇ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਲੋਕ ਐਸਾ ਕੰਟੈਂਟ ਅਪਲੋਡ ਕਰਦੇ ਨੇ ਜਿਹਦੇ 'ਚ ਡਬਲ ਮੀਨਿੰਗ ਜਾਂ ਅਸ਼ਲੀਲ ਗੱਲਾਂ, ਤੁਸੀਂ ਸਮਝਦੇ ਹੋ ਕਿ ਇਹ ਹੋਣਾ ਚਾਹੀਦਾ ਜਾਂ ਨਹੀਂ?
ਵੈਸੇ ਤਾਂ ਨਹੀਂ ਹੋਣਾ ਚਾਹੀਦਾ, ਬਾਕੀ ਹੁਣ ਆਪਣਾ ਆਪਣਾ ਸਾਰਿਆਂ ਦਾ ਦਿਮਾਗ ਹੈਗਾ, ਕਿੰਨੇ ਕਿੰਨੇ ਸੁਧਰਨਾ, ਕਿੰਨੇ ਨਹੀਂ ਸੁਧਰਨਾ, ਉਹ ਸਾਰਿਆਂ ਦਾ ਆਪਣਾ ਆਪਣਾ ਹੁੰਦਾ। ਪਰ ਮੈਨੂੰ ਇਹ ਹੈ ਕਿ ਇੱਦਾਂ ਕਿਸੇ ਨੂੰ ਮਾਰ ਧਮਕਾ
ਮਤਲਬ ਤੁਸੀਂ ਯੂ ਟਰਨ ਲੈ ਚੁੱਕੇ ਹੋ, ਤੁਸੀਂ ਉਹ ਕੰਟੈਂਟ ਬਣਾਉਣਾ ਬੰਦ?
ਬਿਲਕੁਲ ਬੰਦ ਕਰ ਦਿੱਤਾ, ਪਰ ਕਿਸੇ ਨੂੰ ਡਰਾ ਧਮਕਾ ਕੇ ਇੱਦਾਂ ਨਹੀਂ ਸਮਝਾਇਆ ਜਾ ਸਕਦਾ, ਮਾਰ ਮਾਰ ਮੋਰ ਕੇ ਇੱਦਾਂ ਨਹੀਂ ਸਮਝਾਇਆ ਸਕਦਾ, ਉਹਨੂੰ ਪਿਆਰ ਨਾਲ ਸਮਝਾਓ। ਮੈਨੂੰ ਜ਼ਿਕਰ ਕੀਤਾ ਸੀ, ਮੈਂ ਸਾਰਾ ਕੁਝ ਕਰ ਲਿੱਤਾ, ਆਪਣਾ ਸਭ ਕੁਝ ਚੇਂਜ ਕਰ ਲਿੱਤਾ, ਪਰ ਫਿਰ ਵੀ ਇਹ ਮੈਨੂੰ ਮਾਰਨ ਦੀਆਂ ਧਮਕੀਆਂ ਦੇਂਦੇ ਆ, ਮੈਨੂੰ ਲਿਜਾਣ ਦੀਆਂ ਧਮਕੀਆਂ ਦੇਣ।
ਜਿਸ ਤਰ੍ਹਾਂ ਪਰਿਵਾਰ ਦੇ ਵਿੱਚ ਮੰਨ ਲਓ ਇੱਕ ਬੱਚਾ ਕੋਈ ਗਲਤੀ ਕਰ ਰਿਹਾ ਤਾਂ ਮਾਤਾ ਪਿਤਾ ਉਹਨੂੰ ਤਰੀਕੇ ਦੇ ਨਾਲ ਸਮਝਾਉਂਦੇ, ਨਾ ਕਿ ਉਹਨੂੰ ਉਹਦਾ ਕਤਲ ਕਰ ਦਿੱਤਾ ਜਾਂਦਾ ਜਾਂ ਉਹਨੂੰ ਜਾਨੋਂ ਮਾਰ ਦਿੱਤਾ ਜਾਂਦਾ।
ਬਿਲਕੁਲ ਵੀ ਨਹੀਂ ਕਰਦੇ, ਤਾਂ ਸਾਰੇ ਪਿਆਰ ਹੀ ਕਰਦੇ ਆ ਕਿ ਇੱਕ ਵਾਰੀ ਸਮਝਾਉਣਗੇ, ਦੂਜੀ ਵਾਰੀ ਸਮਝਾਉਣ। ਮੈਂ ਤਾਂ ਪਹਿਲੀ ਵਾਰ 'ਚ ਹੀ ਸਮਝ ਗਈ ਕਿ ਚਲੋ ਆਪਾਂ ਹੁਣ ਅੱਜ ਤੋਂ ਬਾਅਦ ਇੱਦਾਂ ਦਾ ਨਹੀਂ ਕਰਾਂਗੇ, ਬਟ ਉਹਨਾਂ ਨੂੰ ਵੀ ਸਮਝਣਾ ਚਾਹੀਦਾ, ਪਰ ਇੱਦਾਂ ਕਿਸੇ ਦੀ ਧੀ ਭੈਣ ਨੂੰ ਧਮਕੀ ਨਹੀਂ ਦੇਣੀ ਚੰਗੀ ਲੱਗਦੀ, ਬਿਲਕੁਲ ਵੀ ਨਹੀਂ ਲੱਗਦੀ ਚੰਗੀ।
ਅੱਛਾ ਰਾਜੀਵ, ਬਤੌਰ ਸੋਸ਼ਲ ਮੀਡੀਆ ਇਨਫਲੂਐਂਸਰ ਇਹਨਾਂ ਦਾ ਤਜਰਬਾ ਕੀ ਕਹਿੰਦਾ ਹੈ, ਕਿਸ ਤਰ੍ਹਾਂ ਦੇ ਕੰਟੈਂਟ ਨੂੰ ਲੋਕ ਜ਼ਿਆਦਾ ਦੇਖਦੇ ਆ, ਜ਼ਿਆਦਾ ਪਸੰਦ ਕਰਦੇ ਆ?
ਹੁਣ ਇਸ ਜੀ ਦੇਖੋ, ਲਾਜ਼ਮੀ ਤੌਰ ਤੇ ਕਿਉਂਕਿ ਇਹਨਾਂ ਵੱਲੋਂ ਜਿਹੜਾ ਕੰਟੈਂਟ ਅਪਲੋਡ ਕੀਤਾ ਜਾਂਦਾ, ਜਦੋਂ ਉਸ ਤੇ ਜ਼ਿਆਦਾ ਲਾਈਕਸ ਮਿਲਦੇ ਨੇ, ਵਿਊਜ਼ ਮਿਲਦੇ ਨੇ, ਤਾਂ ਫਿਰ ਹਰ ਇਨਸਾਨ ਸੋਚਦਾ ਕਿ ਸ਼ਾਇਦ ਇਸੇ ਤਰੀਕੇ ਦਾ ਹੀ ਕੰਟੈਂਟ ਬਣਾਇਆ ਜਾਵੇ। ਤਾਂ ਮੈਂ ਦੀਪਿਕਾ ਤੋਂ ਵੀ ਇਹ ਗੱਲ ਜਾਣਦਾ, ਜਦੋਂ ਤੁਸੀਂ ਐਸਾ ਕੰਟੈਂਟ ਅਪਲੋਡ ਕਰਦੇ ਹੋ ਕੀ ਉਸ ਨੂੰ ਜ਼ਿਆਦਾ ਲੋਕ ਪਸੰਦ ਕਰਦੇ ਆ? ਜੇਕਰ ਹੋਰ ਤੁਸੀਂ ਹੁਣ ਆਪਣੀਆਂ ਵੀਡੀਓ ਵੀ ਪਾ ਰਹੇ ਹੋ, ਕੀ ਉਨੇ ਲਾਈਕ ਜਾਂ ਵਿਊ ਉਹ ਵੀਡੀਓ ਤੇ ਆਉਂਦੇ?
ਨਹੀਂ ਸਰ, ਉਹ ਤਾਂ ਨੋਰਮਲ ਅੱਜ ਕੱਲ੍ਹ ਸਾਰੇ ਸਾਰੇ ਇੰਡਸਟਰੀ ਦੇ ਵਿੱਚ ਚੱਲ ਰਿਹਾ। ਆਪਣੀਆਂ ਰੀਲਸ ਜੇ ਸੌਂਗਸ ਤੇ ਪਾ ਰਹੇ ਆ, ਉਹ ਤਾਂ ਹਰ ਕੋਈ ਪਾ ਰਿਹਾ। ਮੈਨੂੰ ਛੱਡ ਕੇ ਪੂਰੀ ਦੁਨੀਆ 'ਚ ਕਿੰਨੇ ਜਾਣੇ ਲੋਕ ਹੈਗੇ, ਕਿੰਨੇ ਸਾਰੇ ਇਨਫਲੂਐਂਸਰ ਹੈਗੇ ਆ, ਹਰ ਇੱਕ ਕੰਟਰੀ 'ਚ ਅਲੱਗ-ਅਲੱਗ ਇਨਫਲੂਐਂਸਰ ਹੈਗਾ, ਹਰ ਇੱਕ ਆਪਣੇ ਹਿਸਾਬ ਨਾਲ ਚੱਲ ਰਿਹਾ।
ਪਰ ਮੇਰਾ ਕੰਟੈਂਟ ਦੇ ਜੇ ਮੈਨੂੰ ਉਹਨਾਂ ਨੇ ਮੇਨ ਗੱਲ ਕੀਤੀ ਸੀ double meaning, like double meaning ਆਪਾਂ
ਮਤਲਬ ਤੁਸੀਂ ਆਪਣੀ ਵੀਡੀਓ ਦੇ ਵਿੱਚ ਕਦੀ ਕਿਸੇ ਨੂੰ ਟਾਰਗੇਟ ਨਹੀਂ ਕੀਤਾ, ਠੀਕ ਹੈ? ਆਪਣਾ ਤੁਸੀਂ ਜੋ ਵੀ ਉਹਦੇ 'ਚ ਬੋਲਦੇ ਹੋ, ਉਸ ਨੂੰ ਲੋਕੀ ਪਸੰਦ ਕਰਦੇ।
ਬਿਲਕੁਲ ਪਸੰਦ ਕਰਦੇ ਆ, ਤਾਂਹੀਓ ਤਾਂ ਲੋਕੀ ਸਾਨੂੰ ਬੁਲਾ ਬੁਲਾ ਕੇ ਪ੍ਰਮੋਸ਼ਨਾਂ ਕਰਵਾਉਂਦੇ ਆ। ਆਪਾਂ ਹੁਣ ਜਿੱਦਾਂ ਲੋਕੀ ਚਾਹੁੰਦੇ ਸੀ ਪਹਿਲਾਂ, ਆਪਾਂ ਉਹਨਾਂ ਨੂੰ ਪਹਿਲਾਂ ਜਾ ਕੇ ਕਹਿ ਦਿੱਤਾ ਕਿ ਆਪਾਂ ਡਬਲ ਮੀਨਿੰਗ ਟਾਈਪ ਐਦਾਂ ਦੀ ਗੰਦੀ ਵੀਡੀਓ ਨਹੀਂ ਬਣਾ ਸਕਦੇ, ਤੇ ਇਸ ਕਰਕੇ ਆਪਾਂ ਸਾਰਾ ਕੁਝ ਸੁਧਾਰ ਲਿੱਤਾ ਹੋਇਆ।
ਨਹੀਂ, ਜਿਹੜਾ ਵੈਸੇ ਇਹਨਾਂ ਦਾ ਐਕਸਪੀਰੀਅੰਸ ਕੀ ਕਹਿੰਦਾ, ਕਿੱਦਾਂ ਦਾ ਕੰਟੈਂਟ ਲੋਕ ਜ਼ਿਆਦਾ ਦੇਖਦੇ ਆ?
ਇਸ ਵੇਲੇ ਤੁਸੀਂ ਲਾਜ਼ਮੀ ਤੌਰ ਤੇ ਘਬਰਾਏ ਹੋਏ ਹੋ, ਕਿਉਂਕਿ ਜਦੋਂ ਕਿਸੇ ਨੂੰ ਧਮਕੀ
ਬਿਲਕੁਲ ਸਾਰੇ ਜਾਣੇ ਘਬਰਾ ਜਾਣਗੇ ਹੁਣ।
ਤਾਂ ਵੈਸੇ ਤੁਸੀਂ ਯੂਥ ਹੋ, ਮਤਲਬ ਯੂਥ ਇਹ ਕੰਟੈਂਟ ਚਾਹੁੰਦਾ ਕਿ ਅਪਲੋਡ ਹੋਵੇ, ਯੂਥ ਪਸੰਦ ਕਰਦਾ, ਕਿਉਂਕਿ ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਆ। ਹੋ ਸਕਦਾ ਇੱਕ ਤਬਕਾ ਉਸ ਦਾ ਵਿਰੋਧ ਕਰਦਾ ਹੋਵੇ, ਪਰ ਇੱਕ ਤਬਕਾ ਉਹਦਾ ਸਮਰਥਨ ਵੀ ਕਰਦਾ ਹੋਵੇਗਾ।
ਹਾਂਜੀ, ਹੁਣ ਦੁਨੀਆ ਤੇ ਹੈਗੀ ਹੈ, ਕਈ ਲੋਕੀ ਇਹ ਚੀਜ਼ਾਂ ਨੂੰ ਪਸੰਦ ਕਰਦੇ ਆ ਤੇ ਕਈ ਲੋਕੀ ਜਿਹੜੇ ਉਹਨਾਂ ਚੀਜ਼ਾਂ ਨੂੰ ਨਹੀਂ ਪਸੰਦ ਕਰਦੇ, ਪਰ ਜ਼ਿਆਦਾਤਰ ਹੁਣ ਇਹ ਜਿਹੜੀਆਂ ਚੀਜ਼ਾਂ ਚੱਲ ਰਹੀਆਂ ਉਹ ਚੀਜ਼ਾਂ ਨੂੰ ਪਸੰਦ ਕਰਦੇ ਆ ਸਾਰੇ ਲੋਕੀ, ਤਾਂਹੀਓ ਤਾਂ ਲਾਈਕਸ ਕਰਦੇ ਆ, ਤਾਂਹੀਓ ਤਾਂ ਸਾਰਾ ਕੁਝ ਪਸੰਦ ਕਰਦੇ, ਪਰ ਆਪਾਂ ਉਹ ਚੀਜ਼ਾਂ ਪਾ ਹੀ ਨਹੀਂ ਰਹੇ ਤਾਂ ਫੇਰ ਕਿਉਂ ਦੁਬਾਰਾ ਕਰਨਗੇ?
ਕੀ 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 ਸੋਚ ਕੇ ਇਹ ਵੀਡੀਓ ਬਣਾਉਂਦੇ ਨੇ ਰਾਜੀਵ?
ਮਤਲਬ ਜਿਹੜੀ ਚੀਜ਼ ਹੋ ਚੁੱਕੀ ਹੈ, ਉਹਨੂੰ ਬਾਰ-ਬਾਰ ਦੁਹਰਾਉਣਾ ਨਹੀਂ ਚਾਹੀਦਾ।
ਬਿਲਕੁਲ ਵੀ ਨਹੀਂ ਦੁਹਰਾਉਣਾ ਚਾਹੀਦਾ, ਆਪਾਂ ਤੇ ਸਭ ਕੋਲੋਂ
ਜੀ ਵਿਜੇ, ਕੀ ਕਿਹਾ? ਮੈਂ ਦੁਬਾਰਾ ਦੁਹਰਾਉਣਾ ਸਵਾਲ ਆਪਣਾ।
ਕੀ ਮੈਂ ਕਿਹਾ, ਕੀ ਸੋਚ ਕੇ ਵੀਡੀਓ ਬਣਾਉਂਦੇ ਨੇ ਕਿ ਕਿੱਦਾਂ ਦਾ ਕੰਟੈਂਟ ਉਹ ਚੂਜ਼ ਕਰਨ ਆਪਣੇ ਵੀਡੀਓ ਦੇ ਵਿੱਚ ਜਿਹਦੇ ਨਾਲ ਉਹਨਾਂ ਦੇ ਵੀਡੀਓ ਚੱਲਦੇ ਨੇ? ਕਿਉਂਕਿ ਮੈਂ ਇਹ ਸਵਾਲ ਇਸ ਲਈ ਪੁੱਛ ਰਿਹਾ ਕਿ ਲੋਕਾਂ ਦੇ ਦੋ ਤਰ੍ਹਾਂ ਦੇ ਪ੍ਰਤੀਕਰਮ ਨੇ। ਜਿਹੜੇ ਲੋਕ ਸੋਸ਼ਲ ਮੀਡੀਆ ਤੇ ਇਸ ਦਾ ਵਿਰੋਧ ਕਰ ਰਹੇ ਨੇ, ਉਹੀ ਲੋਕ ਕੰਟੈਂਟ ਦੇਖਣ ਵਾਲੇ ਵੀ ਨੇ। ਸਵਾਲ ਉਹਨਾਂ ਲਈ ਵੀ ਹੈ। ਸੋ ਉਹਨੂੰ ਇਨਫਲੂਐਂਸਰ ਕੀ ਸੋਚਦੇ ਆ?
ਬਿਲਕੁਲ ਵਿਜੇ, ਜਦੋਂ ਅਸੀਂ ਪਹਿਲਾਂ ਵੀ ਚਰਚਾ ਕਰ ਰਹੇ ਸੀ, ਬਿਲਕੁਲ, ਜਦੋਂ ਅਸੀਂ ਪਹਿਲਾਂ ਵੀ ਚਰਚਾ ਕਰ ਰਹੇ ਸੀ ਕਿ ਜਦੋਂ ਕੋਈ ਕੰਟੈਂਟ ਅਪਲੋਡ ਕਰਦਾ ਹੈ ਤਾਂ ਲਾਜ਼ਮੀ ਤੌਰ ਤੇ ਉਸਦੇ ਜ਼ਿਹਨ ਦੇ ਵਿੱਚ ਇਹ ਹੁੰਦਾ ਕਿ ਇਸ ਨੂੰ ਵੱਧ ਤੋਂ ਵੱਧ ਲੋਕ ਸ਼ੇਅਰ ਕਰਨਗੇ, ਵਿਊ ਮਿਲਣਗੇ।
ਹੂੰ ਹੂੰ
ਪਰ ਕਈ ਵਾਰ ਕੰਟੈਂਟ ਦੇ ਵਿੱਚ ਜਾਨ ਬਹੁਤ ਹੁੰਦੀ ਹੈ, ਪਰ ਉਸ ਨੂੰ ਪਸੰਦ ਨਹੀਂ ਕੀਤਾ ਜਾਂਦਾ। ਕਈ ਵਾਰ ਬਹੁਤ ਹਲਕਾ ਕੰਟੈਂਟ ਹੁੰਦਾ ਹੈ, ਉਹ ਬਹੁਤ ਜਲਦੀ ਵਾਇਰਲ ਹੁੰਦਾ।
ਹੂੰ
ਤਾਂ ਇੱਕ ਵਾਰ ਦੀਪਿਕਾ ਤੋਂ ਮੈਂ ਜਾਣਦਾ ਕਿ ਜਦੋਂ ਤੁਸੀਂ ਐਸਾ ਕੰਟੈਂਟ ਬਣਾਉਂਦੇ ਹੋ, ਕਿ ਇਹੀ ਸੋਚ ਕੇ ਬਣਾਇਆ ਜਾਂਦਾ ਕਿ ਲੋਕ ਇਸ ਨੂੰ ਜ਼ਿਆਦਾ ਦੇਖਦੇ?
ਹਾਂਜੀ, ਅੱਜ ਕੱਲ੍ਹ ਤੇ ਉਹੀ ਚੀਜ਼ਾਂ ਚੱਲ ਰਹੀਆਂ ਜੋ ਆਪਾਂ ਕੰਟੈਂਟ ਬਣਾ ਰਹੇ ਹਾਂ, ਹਰ ਕੋਈ ਉਹੀ ਬਣਾ ਰਿਹਾ, ਹਰ ਇੱਕ ਜਗ੍ਹਾ ਤੇ ਉਹੀ ਚੱਲ ਰਹੀਆਂ। ਤੁਸੀਂ ਆਪ ਦੇਖ ਸਕਦੇ ਹੋ ਇੰਸਟਾਗ੍ਰਾਮ ਤੇ ਜੋ ਚੱਲਦਾ ਆਪਾਂ ਉਹੀ ਕਰੀਦਾ ਪੋਸਟ, ਜੋ ਪਸੰਦ ਆਉਂਦਾ ਫੈਮਿਲੀ ਮੈਂਬਰ।
ਪਰ ਜਦੋਂ ਇਸ ਦਾ ਵਿਰੋਧ ਹੋਇਆ, ਫਿਰ ਤੁਸੀਂ ਫੈਸਲਾ ਲੈ ਲਿਆ ਕਿ ਹੁਣ ਅਸੀਂ ਇਹ ਕੰਟੈਂਟ ਨਹੀਂ ਬਣਾਉਣਾ।
ਨਹੀਂ, ਉਹ ਵਾਲੀ ਜਿਹੜੀ ਗੱਲ ਕਰ ਰਹੇ ਹੋ ਤੁਸੀਂ, ਉਹ ਪਹਿਲੇ ਵਾਲੀ, ਉਹਦੇ ਬਾਰੇ ਮੈਨੂੰ ਜਮਾ ਨਹੀਂ ਪਤਾ ਸੀਗਾ ਕਿ ਆਪਾਂ ਉਹ ਚੀਜ਼ਾਂ ਬਣਾਉਣੀਆਂ ਚਾਹੀਦੀਆਂ, ਕਿਉਂਕਿ ਉਹ ਮੈਂ ਛੋਟੀ ਸੀ ਉਦੋਂ, ਮੈਨੂੰ ਇਹ ਚੀਜ਼ਾਂ ਦਾ ਜਮਾ, ਮੈਂ ਉਹਨਾਂ ਨੂੰ ਵੀ ਕਿਹਾ ਸੀਗਾ ਕਿ ਮੈਂ ਆਹ ਚੀਜ਼ਾਂ ਮੈਨੂੰ ਨਹੀਂ ਪਤਾ ਸੀਗੀਆਂ, ਤਾਂ ਕਰਕੇ ਗਲਤੀ ਨਾਲ ਹੋ ਜਾਂਦਾ ਕਈ ਵਾਰੀ। ਕਈ ਵਾਰੀ ਉਹ ਅਗਲਾ ਮੈਨੂੰ ਕਹਿ ਦੇਗਾ ਕਿ ਤੁਸੀਂ ਇੱਦਾਂ ਬੋਲੋ, ਇੱਦਾਂ ਬੋਲੋ, ਤੇ ਫਿਰ ਮੈਂ ਵੀ ਅਗਲੇ ਦੀ ਮੰਨ ਲਾਂਗੀ। ਮੈਨੂੰ ਇਹ ਚੀਜ਼ਾਂ ਦਾ ਜ਼ਿਆਦਾ ਪਤਾ ਨਹੀਂ ਸੀ, ਪਰ ਹੁਣ ਜਿਹੜਾ ਕੰਟੈਂਟ ਆਪਾਂ ਬਣਾ ਰਹੇ ਹਾਂ ਉਹ ਸਾਰਿਆਂ ਨੂੰ ਪਸੰਦ ਆ ਰਿਹਾ।
ਮਤਲਬ ਹੁਣ ਤੁਸੀਂ ਪ੍ਰਮੋਸ਼ਨਲ ਵੀਡੀਓ ਵੈਸੇ ਬਣਾ ਰਹੇ ਹੋ,
ਹੂੰ
ਹਾਂਜੀ, ਪ੍ਰਮੋਸ਼ਨ ਹਾਲੇ ਵੀ ਇੱਕ ਅੱਧੇ ਚੱਲ ਰਹੀਆਂ, ਮਤਲਬ ਹੌਲੀ ਹੌਲੀ ਆਪਾਂ ਪਾਈ ਦੀ।
ਪਰ ਇਹ ਹੈ ਕਿ ਤੁਸੀਂ ਜਿਹੜਾ ਪਹਿਲਾਂ ਉਹ ਡਬਲ ਮੀਨਿੰਗ ਵਾਲਾ, ਉਹ ਨਹੀਂ ਉਹਦੇ ਵਿੱਚ ਐਡ ਕਰਦੇ?
ਨਹੀਂ, ਉਹ ਬਿਲਕੁਲ ਵੀ ਨਹੀਂ ਹੁਣ ਐਡ ਕਰੀਦਾ।
ਰਾਜੀਵ, ਕਿੰਨੀ ਉਮਰ ਤੋਂ ਇਹਨਾਂ ਨੇ ਵੀਡੀਓ ਬਣਾਉਣੇ ਸ਼ੁਰੂ ਕੀਤੇ ਸੀ?
ਜੇ ਕੋਈ ਕਹਿੰਦਾ ਵੀ ਹੈ ਤੇ ਆਪਾਂ ਉਹਨੂੰ ਸਖਤ ਮਨਾ ਕਰ ਦਈਦਾ ਕਿ ਆਪਾਂ ਆਹ ਚੀਜ਼ਾਂ ਪੰਜਾਬ 'ਚ ਰਹਿ ਕੇ ਨਹੀਂ ਆਪਾਂ ਚਲਾਵਾਂਗੇ।
ਦੇਖੋ, ਜੇਕਰ ਮੈਂ ਗੱਲ ਕਰਾਂ ਤਾਂ 4-5 ਸਾਲ ਤੋਂ ਦੀਪਿਕਾ ਐਕਟਿਵ ਹੈ ਔਰ ਇਸ ਵੇਲੇ ਇਸ ਦੀ ਮਹਿਜ਼ 21 ਸਾਲ ਉਮਰ ਹੈ। ਤਾਂ ਜਿਸ ਤਰ੍ਹਾਂ ਉਹਨੇ ਖੁਦ ਜ਼ਿਕਰ ਕੀਤਾ ਕਿ ਕਈ ਵਾਰ ਬੱਚਿਆਂ ਨੂੰ ਨਹੀਂ ਪਤਾ ਲੱਗਦਾ, ਜਿਸ ਤਰ੍ਹਾਂ ਕੋਈ ਗਾਈਡ ਕਰਦਾ ਕਿ ਇਸ ਤਰੀਕੇ ਦਾ ਕੰਟੈਂਟ ਬਣਾ ਲਓ, ਤਾਂ ਇਹਨਾਂ ਨੇ ਬਣਾਉਣਾ ਸ਼ੁਰੂ ਕਰ ਦਿੱਤਾ। ਪਰ ਬਾਅਦ ਦੇ ਵਿੱਚ ਜਦੋਂ ਉਸ ਚੀਜ਼ ਦਾ ਵਿਰੋਧ ਹੋਇਆ, ਹਾਲਾਂਕਿ ਜਿਹੜੀ ਵੀਡੀਓ ਅਸੀਂ ਪਿਛਲੀ ਦੇਖੀ ਜਿਸ ਬਾਰੇ ਬਾਰ-ਬਾਰ ਜ਼ਿਕਰ ਕੀਤਾ ਜਾ ਰਿਹਾ ਕਿ ਉਹ ਮੈਟਰ ਖਤਮ ਹੋ ਚੁੱਕਾ, ਤਾਂ ਉਦੋਂ ਵੀ ਇਹ ਭਾਵੁਕ ਵੀ ਹੋਈ, ਕਿਉਂਕਿ ਇੱਕ ਜਦੋਂ ਛੋਟੀ ਉਮਰ ਦੇ ਬੱਚੇ ਨੂੰ ਪੁਲਿਸ ਥਾਣੇ ਤੱਕ ਜਾਣਾ ਪਵੇ ਤਾਂ ਉਹ ਸਮਝ ਸਕਦਾ ਕਿ ਉਸ ਪਰਿਵਾਰ ਦੇ ਉੱਤੇ ਕੀ ਬੀਤਦੀ ਹੈ।
ਜਿਹੜੀ ਵੀਡੀਓ ਰਾਜੀਵ ਇਹਨਾਂ ਦੀ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਨਜ਼ਰ ਆ ਰਹੀ ਆ, ਉਹ ਕਿੱਥੇ ਬਣਾਈ ਸੀ, ਇਹਨਾਂ ਨੂੰ ਸੱਦਿਆ ਸੀ, ਕੀ ਗੱਲਬਾਤ ਹੋਈ ਸੀ ਉਦੋਂ, ਕਿਵੇਂ ਵੀਡੀਓ ਬਣੀ ਸੀ ਇਹ?
ਪਰ ਹੁਣ ਜਦੋਂ ਅੰਮ੍ਰਿਤਪਾਲ ਮਹਿਰੋਂ ਵੱਲੋਂ ਦੁਬਾਰਾ, ਬਿਲਕੁਲ ਉਹ ਵੀ ਜਾਣ ਲੈਂਦੇ ਆ। ਜਿਹੜੀ ਉਹ ਵੀਡੀਓ ਸੀ ਜਿਹੜੀ ਥਾਣੇ ਵਾਲੀ ਹੁਣ ਵੀ ਦੁਬਾਰਾ ਵਾਇਰਲ ਹੋ ਰਹੀ ਹੈ, ਉਹ ਪੂਰਾ ਕੀ ਮੈਟਰ ਸੀ, ਤੁਹਾਨੂੰ ਕਿੱਥੇ ਬੁਲਾਇਆ ਗਿਆ ਸੀ, ਕਦੋਂ ਉਹ ਥਾਣੇ ਦੇ ਵਿੱਚ ਜਿਹੜੀ ਤੁਸੀਂ ਮਾਫੀ ਮੰਗੀ?
ਨਹੀਂ, ਉਹ ਥਾਣੇ ਵਿੱਚ ਤਾਂ ਉਹ ਤੀਜੀ ਚੌਥੀ ਵਾਰ ਬੁਲਾਇਆ ਸੀ ਇਹਨਾਂ ਨੇ, ਤਾਂ ਮੈਨੂੰ ਕਿੰਨੀ ਵਾਰੀ ਬੁਲਾਇਆ ਸੀ, ਸੋਰੀਆਂ ਬੜੀ ਜਗ੍ਹਾ ਤੇ ਮੰਗਾਈਆਂ ਸੀ। ਚਲੋ ਆਪਾਂ ਉਹ ਦੁਬਾਰਾ ਨਹੀਂ ਜ਼ਿਕਰ ਕਰਦੇ ਕਿ ਇਹਨਾਂ ਨੇ ਮੈਨੂੰ ਪ੍ਰਮੋਸ਼ਨ ਦੇ ਬਹਾਨੇ ਬੁਲਾਇਆ ਸੀਗਾ। ਮੈਨੂੰ ਕਹਿੰਦੇ ਸੀ ਕਿ ਸਾਡੀ ਫੋਨਾਂ ਦੀ ਪ੍ਰਮੋਸ਼ਨ ਕਰ ਦਿਓ, ਮਾਰਕੀਟਿੰਗ ਦੀ, ਤੁਸੀਂ ਮੋਗੇ ਆ ਜਾਓ। ਆਪਾਂ ਤੇ ਉਦੋਂ ਦਾ ਪਲਾਨ ਬਣਾ ਲਿਆ ਸੀ ਕਿ ਮੋਗੇ ਜਾਣਾ, ਤੇ ਆਪਾਂ ਚੱਲੇ ਹੀ ਮੋਗੇ। ਇਹਨਾਂ ਨੇ ਮੈਨੂੰ ਆਈਡੀ ਵੀ ਭੇਜ ਦਿੱਤੀ ਆਪਣੀ, 2000 ਰੁਪਏ ਵੀ ਮੇਰੇ ਅਕਾਊਂਟ 'ਚ ਪਾ ਦਿੱਤਾ ਕਿ ਤੁਸੀਂ ਐਕਸਟਰਾ ਲੈ ਲਓ। ਤੇ ਇਹਨਾਂ ਨਾਲ ਮੇਰੀ ਡੀਲ ਹੋ ਗਈ ਸੀ ਕਿ ਆਪਾਂ ਮੋਗੇ ਆ ਜਾਂਗੇ। ਫਿਰ ਸਵੇਰੇ ਫੋਨ ਆਇਆ ਕਿ ਤੁਸੀਂ ਨਾ ਆਪਾਂ ਤਰਨਤਾਰਨ ਆ ਗਏ ਹਾਂ, ਚੇਤੇ ਕਲਾ ਪਿੰਡ, ਤੇ ਆਪਾਂ ਕਿਸੇ ਦੇ ਘਰ ਆਏ ਹਾਂ ਫੋਨ ਵੇਚਣ ਵਾਸਤੇ, ਤੇ ਤੁਸੀਂ ਉੱਥੇ ਆ ਜਾਓ। ਤੇ ਮੈਂ ਕਿਹਾ ਉਹ ਘਰ ਦੇ ਵਿੱਚ ਵੀਡੀਓ ਬਣਾਉਣ ਦੇਣਗੇ? ਕਹਿੰਦੇ ਹਾਂਜੀ ਹਾਂਜੀ, ਕਮਰਾ ਖਾਲੀ ਹੈਗਾ, ਉੱਥੇ ਬਣਾਉਣ ਦੇਣਗੇ। ਤੇ ਫਿਰ ਮੈਂ ਉਧਰੋਂ ਦੀ ਆਪਾਂ, ਮੈਂ ਤੇ ਮੇਰੀ ਟੀਮ ਜਿਹੜੇ ਵੀਡੀਓ ਸ਼ੂਟ ਕਰਦੇ ਹੈਗੇ ਆ, ਆਪਾਂ ਨਾਲ ਚੱਲ ਪਏ ਤੇ ਉੱਥੇ ਚੱਲ ਗਏ। ਤੇ ਉਹਨਾਂ ਨੇ ਮਤਲਬ ਕਿ ਪਹਿਲਾਂ ਕੋਈ ਹੈਗਾ ਨਹੀਂ ਬਾਹਰ ਬੈਠਾ, ਤੇ ਜਦੋਂ ਉਹਨਾਂ ਨੇ ਕਿਹਾ ਨਾ ਗੱਡੀ ਅੰਦਰ ਲਾਓ, ਤੇ ਭੀੜੀ ਜਿਹੀ ਸੜਕ ਸੀਗੀ, ਉਹਨਾਂ ਨੇ ਗੱਡੀ ਕਿਹਾ ਇੱਧਰ ਲਾਓ, ਤੇ ਅੱਗੇ ਗੱਡੀ ਉਹਨਾਂ ਨੇ ਬੰਦ ਕਰਕੇ ਲਾਤੀ। ਮਤਲਬ ਕਿ ਉੱਥੇ ਫਿਰ ਮਤਲਬ ਕਿ 7 ਤੋਂ 8 ਜਾਣੇ ਕਹਿ ਸਕਦੇ ਆ ਕਿ ਆ ਗਏ ਸੀਗੇ, ਮਤਲਬ ਬਲੂ, ਮਤਲਬ ਜਿਨ੍ਹਾਂ ਨੇ ਕੱਪੜੇ ਪਾਏ ਹੋਏ।
ਪਰ ਇੱਕ ਵਾਰ ਦੇਖ ਕੇ ਘਬਰਾ ਵੀ ਜਾਂਦਾ ਬੰਦਾ, ਤੁਹਾਡੀ ਵੀ ਲਾਜ਼ਮੀ ਤੌਰ ਤੇ ਘਬਰਾਹਟ ਹੋਈ ਹੋਊ।
ਹਾਂਜੀ, ਉਹਨਾਂ ਨੇ ਗੱਡੀ 'ਚੋਂ ਸਾਨੂੰ ਏਦਾਂ ਕੱਢਿਆ, ਚਲੋ ਨਿਕਲੋ ਬਾਹਰ, ਜਿੱਦਾਂ ਪੁਲਿਸ ਵਾਲੇ ਕੱਢਦੇ ਆ ਨਾ ਕਿ ਚਲੋ ਨਿਕਲੋ ਨਿਕਲੋ, ਚ ਪਤਾ ਨਹੀਂ ਆਪਾਂ ਕੀ ਕਰ ਦਿੱਤਾ ਕੁਛ। ਸਾਡੇ ਕੋਲ ਫੋਨ ਖੋਹ ਲਿੱਤੇ, ਸਾਨੂੰ ਕੁਰਸੀ ਤੇ ਬਿਠਾ ਦਿੱਤਾ। ਜੇ ਗੱਲ ਕਰੀਏ ਚੁੰਨੀ ਦੀ, ਤੇ ਚੁੰਨੀ ਇਹਨਾਂ ਨੇ ਉਦੋਂ ਦਿੱਤੀ ਸੀ ਪਹਿਲਾਂ ਡਰਾ ਧਮਕਾ ਕੇ ਕਿ ਵੀਡੀਓ ਜਦੋਂ ਬਣਾਉਣੀ ਹੋਵੇ ਤੇ ਉਦੋਂ ਇਹ ਚਾਹੁੰਦੇ ਸੀ ਕਿ ਚਲੋ ਠੀਕ ਆ ਆਪਾਂ। ਮੈਂ ਮੰਨਦੀ ਹਾਂ, ਇਹਨਾਂ ਨੇ ਮੈਨੂੰ ਭਰਾ ਵੀ ਕਿਹਾ ਸੀ, ਭੈਣ ਵੀ ਕਿਹਾ ਸੀ ਕਿ ਤੂੰ ਮੇਰੀ ਭੈਣਾਂ ਵਰਗੀ ਹੈਗੀ ਆ, ਠੀਕ ਹੈ। ਤੇ ਇਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਚਲੋ ਸਮਝਾਇਆ ਸੀ, ਪਰ ਇਹਨਾਂ ਨੂੰ ਫੋਨ ਵੀ ਇਹਨਾਂ ਨੇ ਸਾਡੇ ਕੋਲੋਂ ਖੋਹ ਲਿੱਤੇ। ਸਾਨੂੰ ਮੇਰੇ ਘਰੋਂ ਫੋਨ ਆਉਣ ਦੇ ਸੀ, ਉਹ ਵੀ ਨਹੀਂ ਚੁੱਕਣ ਦਿੱਤੇ। ਬਾਕੀ ਜੋ ਇਹਨਾਂ ਨੇ ਸਾਨੂੰ ਲੋਕੇਸ਼ਨਾਂ ਸੈਂਡ ਕੀਤੀਆਂ ਸੀਗੀਆਂ, WhatsApp ਤੇ ਗੱਲ ਕੀਤੀ, ਉਹ ਸਾਰੀ ਇਹਨਾਂ ਨੇ ਫੋਨ ਫੜ ਕੇ ਡਿਲੀਟ ਕਰ ਦਿੱਤੀ। ਕਹਿੰਦੇ ਆਪਣੀ ਆਈਡੀ ਡਿਲੀਟ ਕਰ ਦਿਓ। ਤੇ ਮੈਂ ਆਪਣੀ ਆਈਡੀ, ਮੈਂ ਕਿਹਾ ਮੈਂ ਨਹੀਂ ਡਿਲੀਟ ਕਰ ਸਕਦੀ, ਮੈਂ ਲੋਕਾਂ ਦੀਆਂ ਪੈਸੇ ਲੈ ਕੇ ਵੀਡੀਓ ਪਾਈਆਂ ਹੋਈਆਂ। ਤੇ ਉਹ ਕਹਿੰਦੇ ਮੇਰਾ ਨੰਬਰ ਦੇ ਦਿਓ ਜਿਹੜਾ ਤੁਹਾਨੂੰ ਕੋਈ ਤੰਗ ਕਰੇਗਾ। ਤੇ ਮੈਂ ਕਿਹਾ ਇੱਦਾਂ ਨਹੀਂ ਚੰਗਾ ਲੱਗਦਾ, ਅਗਲੇ ਦਾ ਵੀ ਬਿਜ਼ਨਸ ਹੁੰਦਾ। ਤੇ ਮੈਂ ਅੱਜ ਤੋਂ ਬਾਅਦ ਤੁਹਾਨੂੰ ਵੀਡੀਓ ਮਤਲਬ ਇਹੋ ਜਿਹੀ ਆਪਾਂ ਨਹੀਂ ਬਣਾਵਾਂਗੀ ਜਿੱਦਾਂ ਦੀ ਤੁਸੀਂ ਚਾਹੁੰਦੇ ਹੋ। ਉਹ ਕਹਿੰਦੇ ਉਹ ਤੁਸੀਂ ਹੁਣ ਓਬਵੀਅਸਲੀ ਨਹੀਂ ਬਣਾਓਗੇ ਕਿਉਂਕਿ ਤੁਸੀਂ ਇੱਥੇ ਬੈਠੇ ਜੇ।
ਉਦੋਂ ਕੋਈ ਧਮਕੀ ਦਿੱਤੀ ਸੀ ਰਾਜੀਵ ਇਹਨਾਂ ਨੂੰ?
ਮੈਂ ਕਿਹਾ ਮੈਂ ਉੱਥੇ ਰੋਣ ਲੱਗ ਪਈ ਸੀ ਬਹੁਤ ਜ਼ਿਆਦਾ, ਤੇ ਮੇਰੇ ਨਾਲ ਜਿਹੜੇ ਬੰਦੇ ਸੀ ਉਹ ਵੀ ਰੋਣ ਲੱਗ ਪਏ ਸੀ ਕਿ ਘਬਰਾ ਜਾਂਦੇ ਇੰਨੇ ਸਾਰੇ ਬੰਦੇ ਦੇਖ ਕੇ, ਇਕੱਲੀ ਮੈਂ ਕੁੜੀ ਸੀ, ਬਾਕੀ ਮੁੰਡੇ ਹੀ ਮੁੰਡੇ ਸੀ। ਤੇ ਫਿਰ ਮੈਂ ਉੱਥੇ ਮੰਨ ਲਿੱਤਾ ਸੀ ਕਿ ਮੈਂ ਅੱਜ ਤੋਂ ਬਾਅਦ ਵੀਡੀਓ ਨਹੀਂ ਬਣਾਵਾਂਗੀ। ਇਹਨਾਂ ਨੇ ਕਿਹਾ ਸੋਰੀ ਫੀਲ ਕਰ ਲਓ, ਮੈਂ ਸੋਰੀ ਫੀਲ ਕਰ ਲਿੱਤੀ ਕਿ ਕਹਿ ਕੇ ਕਿ ਮੈਂ ਨਹੀਂ ਬਣਾਵਾਂਗੀ। ਇਹਨਾਂ ਨੇ ਕਦੀ ਮੇਰੇ ਤੋਂ ਕਦੀ ਕਿਤੋਂ ਸੋਰੀ ਮੰਗਾਉਂਦੇ ਸੀ, ਕਦੀ ਕਿਤੋਂ ਸੋਰੀ ਮੰਗਾਉਂਦੇ ਸੀ, ਹਰ ਵਾਰੀ ਸੋਰੀ ਮੰਗਾਉਂਦੇ ਸੀ।
ਪਰ ਨਹੀਂ, ਇਦਾਂ ਨਹੀਂ ਨਾ।
ਪਰ ਸਵਾਲ ਇਹ ਵੀ ਹੈ ਕਿ ਜੇਕਰ ਤੁਸੀਂ ਕੋਈ ਗਲਤ ਕੰਮ ਕੀਤਾ, ਤੁਹਾਡੇ ਖਿਲਾਫ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਸਕਦੀ ਸੀ, ਪੁਲਿਸ ਕੋਲੋਂ ਕਾਰਵਾਈ ਕਰਵਾਈ ਜਾ ਸਕਦੀ ਸੀ, ਤੁਹਾਡੇ ਤੇ FIR ਦਰਜ ਕਰਾਈ ਜਾ ਸਕਦੀ।
ਹਾਂਜੀ, ਪਰ ਇਹਨਾਂ ਨੇ ਦੁਬਾਰਾ ਫੇਰ ਉਹ ਚੀਜ਼ ਨੂੰ, ਜੇ ਮੈਂ ਮਾਫੀ ਵੀ ਮੰਗ ਲਿੱਤੀ, ਮੈਂ ਸਾਰਾ ਕੁਝ ਸੈੱਟ ਕਰ ਲਿੱਤਾ, ਇਹਨਾਂ ਨੇ ਪੁਲਿਸ ਸਟੇਸ਼ਨ ਜਾ ਕੇ ਕੰਪਲੇਂਟ ਕਰ ਦਿੱਤੀ ਕਿ ਇਹ ਇਦਾਂ ਕਰਦੇ ਨੇ। ਆਪਾਂ ਉੱਥੇ ਚਲੇ ਗਏ। ਹੁਣ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਕਿ ਇਹਨਾਂ ਨੇ ਮੈਨੂੰ ਉੱਥੇ ਲਿਖਤੀ ਰੂਪ 'ਚ ਮੈਂ ਫੇਰ ਮਾਫੀ ਮੰਗ ਲਿੱਤੀ ਸੀ। ਇਹਨਾਂ ਨੇ ਹਰ ਜਗ੍ਹਾ ਤੇ ਮੇਰੇ ਕੋਲ ਮਾਫੀਆਂ ਮੰਗਾਈਆਂ, ਮੈਂ ਫੇਰ ਵੀ ਮਾਫੀ ਮੰਗੀ, ਪਰ ਹੁਣ ਇਹ ਮੈਨੂੰ ਕਿੱਦੀ ਸ਼ਰੇਆਮ ਧਮਕੀ ਦੇਂਦੇ ਆ। ਇਦਾਂ ਨਹੀਂ ਚੰਗਾ ਲੱਗਦਾ ਕਿ ਇਹਦੀ ਧੀ ਭੈਣ ਨੂੰ ਧਮਕੀ ਦੇਣਾ।
ਮੇਰਾ ਤੁਹਾਡੇ ਨਾਲ ਗੱਲ ਕਰਨ ਦਾ
ਚਲੋ।
ਉਸ ਵੇਲੇ ਧਮਕੀ ਦਿੱਤੀ ਸੀ ਰਾਜੀਵ ਇਹਨਾਂ ਨੇ?
ਮਕਸਦ ਵੀ ਇਹ ਸੀ ਕਿ ਤੁਹਾਡੀ ਜਿਹੜੀ ਸੇਫਟੀ ਹੈ ਉਹ ਬਿਲਕੁਲ। ਇਸ ਲੜਕੀ ਨੇ ਲਿਖਤੀ ਰੂਪ ਦੇ ਵਿੱਚ 2-3 ਵਾਰ ਮੁਆਫੀ ਜਿਹੜੀ ਹੈ ਉਹ ਮੰਗੀ, ਪਰ ਉਸ ਦਾ ਕਹਿਣਾ ਕਿ ਹੁਣ ਮੁੜ ਤੋਂ ਫੇਰ ਉਸ ਦਾ ਜ਼ਿਕਰ ਕਰਨਾ ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਹੈਰਾਨ ਕਰਨ ਵਾਲੀ ਗੱਲ ਹੈ। ਹੁਣ ਵੀ ਘਬਰਾਈ ਹੋਈ ਹੈ ਕਿਉਂਕਿ ਬੱਚਾ ਹੈ ਤਾਂ ਬੱਚਿਆਂ ਦੇ ਕੋਲੋਂ ਗਲਤੀਆਂ ਹੁੰਦੀਆਂ ਨੇ, ਪਰ ਉਹਨਾਂ ਨੂੰ ਤਰੀਕੇ ਦੇ ਨਾਲ ਸਮਝਾਇਆ ਜਾ ਸਕਦਾ। ਔਰ ਸਾਡਾ ਦੀਪਿਕਾ ਦੇ ਨਾਲ ਗੱਲ ਕਰਨ ਦਾ ਮਕਸਦ ਵੀ ਇਹ ਹੈ ਕਿ ਇਹ ਕੋਈ ਕੰਟਰੋਵਰਸੀ ਨੂੰ ਵਧਾਇਆ ਨਾ ਜਾਵੇ, ਬਲਕਿ ਜਿਹੜਾ ਮੈਟਰ ਹੈ, ਕਿਉਂਕਿ ਜਿਸ ਤਰ੍ਹਾਂ ਹੁਣ ਧਮਕੀ ਦਿੱਤੀ ਗਈ ਹੈ ਤਾਂ ਮੈਂ ਦੀਪਿਕਾ ਦੇ ਮੂੰਹੋਂ ਇਹ ਸੁਣਨਾ ਚਾਹੁੰਦਾ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਤੁਹਾਡਾ ਨਾਮ ਲਿਆ ਗਿਆ, ਲੋਕ ਵੀ ਲਾਜ਼ਮੀ ਤੌਰ ਤੇ ਜਾਣਨਾ ਚਾਹੁੰਦੇ ਹੋਣਗੇ,
ਮੈਂ ਆਹੀ ਕਹਿਣਾ ਚਾਹੁੰਦੀ ਹਾਂ, ਮੈਂ ਸਾਰੀਆਂ ਵੀਡੀਓ ਪਾਣੀਆਂ ਬੰਦ ਕਰ ਦਿੱਤੀਆਂ। ਮੈਂ ਕੋਈ ਵੀ ਇਹੋ ਜਿਹਾ ਕੰਟੈਂਟ ਨਹੀਂ ਪਾ ਰਹੀ, ਨਾ ਮੈਂ ਇਹੋ ਜਿਹਾ ਕੋਈ ਜਿਹੋ ਜਿਹਾ ਲੋਕਾਂ ਨੂੰ ਗੰਦਾ ਲੱਗੇ, ਮੈਂ ਉਹੋ ਜਿਹਾ ਬਿਲਕੁਲ ਵੀ ਨਹੀਂ ਪਾ ਰਹੀ। ਸਾਰੀ ਮੈਂ ਆਪਣਾ ਆਪਣਾ ਲਾਈਫ ਸਟਾਈਲ ਹੀ ਚੇਂਜ ਕਰ ਲਿੱਤਾ। ਪਲੀਜ਼ ਮੈਨੂੰ ਆਹ ਕੰਟਰੋਵਰਸੀ ਤੋਂ ਪਲੀਜ਼ ਬਾਹਰ ਕੱਢ ਦਿੱਤਾ ਜਾਵੇ। ਮੈਂ ਆਹ ਚੀਜ਼ਾਂ 'ਚ ਬਿਲਕੁਲ ਵੀ ਨਹੀਂ ਹੈਗੀ,
ਕੋਈ ਪੁਲਿਸ 'ਚ ਕੰਪਲੇਂਟ ਕੀਤੀ ਇਹਨਾਂ ਨੇ?
ਯਾਨੀ ਕਿ ਤੁਹਾਨੂੰ ਟਾਰਗੇਟ ਨਾ ਕੀਤਾ ਜਾਵੇ।
ਬਿਲਕੁਲ ਵੀ ਨਹੀਂ। ਮੈਂ ਹੁਣ ਜੇ ਮੈਂ ਸੋਰੀ ਇੰਨੀ ਜਗ੍ਹਾ ਤੇ ਸੋਰੀ ਮੰਗਾ ਲਿੱਤੀ ਹੁਣ ਤੁਸੀਂ ਮੇਰੇ ਤੋਂ, ਹੁਣ ਮੈਂ ਹੋਰ ਕੀ ਕਰਦਾ? ਹੁਣ ਬੰਦਾ ਮਰ ਥੋੜ੍ਹਾ ਨਾ ਜਾਏਗਾ ਹੁਣ।
ਤੇ ਕੋਈ ਪੁਲਿਸ ਕੰਪਲੇਂਟ, ਕਿਉਂਕਿ ਜਿਸ ਤਰ੍ਹਾਂ ਤੁਹਾਡਾ ਸਰੇਆਮ ਨਾਮ ਲਿਆ ਜਾ ਰਿਹਾ ਹੈ, ਕੋਈ ਪੁਲਿਸ ਤੱਕ ਪਹੁੰਚ ਕੀਤੀ, ਕੱਲ ਨੂੰ ਤੁਹਾਡਾ ਕੋਈ ਨੁਕਸਾਨ ਜਾਂ ਤੁਹਾਡੇ ਪਰਿਵਾਰ ਦਾ ਕੋਈ ਨੁਕਸਾਨ?
ਆਪਾਂ ਪੁਲਿਸ ਤੱਕ ਜਾਈਦਾ, ਕੋਈ ਸੁਣਦਾ ਹੀ ਨਹੀਂ ਹੈਗੀ ਸਾਡੀ। ਆਪਾਂ ਕੀ ਕਰੀਏ? ਉਹਨਾਂ ਦਾ ਨਾਮ ਸੁਣ ਕੇ ਹਰ ਕੋਈ ਕਹਿੰਦਾ ਵਾ ਕਿ ਇੱਦਾਂ ਤੁਸੀਂ ਇੱਥੇ ਜਾਓ, ਤੁਸੀਂ ਇੱਥੇ ਜਾਓ। ਆਪਾਂ ਹਰ ਕਿਸੇ ਨੂੰ ਕਹੀਦਾ। ਹੁਣ ਕੱਲ ਨੂੰ ਜੇ ਮੈਨੂੰ ਕੁਛ ਹੁੰਦਾ, ਮੇਰੀ ਫੈਮਿਲੀ ਨੂੰ ਕੁਛ ਹੁੰਦਾ, ਫਿਰ ਜ਼ਿੰਮੇਵਾਰ ਕੌਣ ਹੋਏਗੀ?
ਤੁਸੀਂ ਇੱਕ ਲੜਕੀ ਹੋ ਔਰ ਇਸ ਵੇਲੇ ਮੈਂ ਬਾਰ-ਬਾਰ ਜ਼ਿਕਰ ਕਰ ਰਿਹਾ, ਪੰਜਾਬ ਦੇ DGP, CM, ਬਹੁਤ ਸਾਰੇ ਲੋਕ News18 ਦੇਖਦੇ ਆ, ਸਿੱਧੇ ਤੌਰ ਤੇ ਕੀ ਮੰਗ ਕਰਦੇ ਹੋ ਸਰਕਾਰ ਦੇ ਕੋਲ?
ਮੈਂ ਬਸ ਇਹੀ ਕਹਿੰਦੀ ਆ ਕਿ ਮੈਨੂੰ ਆਹ ਚੀਜ਼ਾਂ ਤੋਂ ਕੱਢ ਦਿੱਤਾ ਜਾਵੇ, ਮੈਨੂੰ ਵਧੀਆ ਜੀ ਮੈਨੂੰ ਮੇਰੀ ਜ਼ਿੰਦਗੀ ਜੀਣ ਦਿੱਤੀ ਜਾਵੇ, ਸਿਕਿਉਰਿਟੀ ਮਿਲ ਜੇ। ਮੈਨੂੰ ਆਹ ਚੀਜ਼ਾਂ 'ਚ ਜਿਹੜੇ ਮੈਨੂੰ ਧਮਕੀਆਂ ਦੇ ਰਹੇ ਆ, ਮੈਨੂੰ ਆਹ ਧਮਕੀਆਂ ਤੋਂ ਬਾਹਰ ਕੱਢ ਦਿੱਤਾ ਜਾਵੇ।
ਯਾਨੀ ਕਿ ਤੁਹਾਡਾ ਕੱਲ ਨੂੰ ਕੋਈ ਨੁਕਸਾਨ ਕੀਤਾ ਜਾ ਸਕਦਾ, ਜਿਸ ਤਰ੍ਹਾਂ ਸਰੇਆਮ ਗੱਲ ਕਹਿ ਦਿੱਤੀ ਗਈ ਹੈ ਕਿ ਪਾਰਕਿੰਗਾਂ ਬਹੁਤ ਨੇ, ਹੱਲੇ ਲਾਸ਼ਾਂ ਜਿਹੜੀਆਂ ਸਿਲਸਿਲਾ ਰੁਕਿਆ ਨਹੀਂ, ਤਾਂ ਡਰੇ ਹੋਏ ਹੋ ਤੁਸੀਂ?
ਕਿਸੇ ਨੇ ਕੋਈ ਡਾਇਰੈਕਟ ਫੋਨਾਂ ਤੇ ਧਮਕੀ ਦਿੱਤੀ ਹੈ ਰਾਜੀਵ ਕਰਕੇ ਇਹਨਾਂ ਨੂੰ?
ਹੁਣ ਸਾਰੇ ਜਾਣੇ ਕਮੈਂਟਾਂ 'ਚ ਕਹਿ ਹੀ ਰਹੇ ਆ, ਹਰ ਕੋਈ ਕਹਿ ਰਿਹਾ ਕਿ ਦੂਜਾ ਨੰਬਰ ਤੁਹਾਡਾ ਆਇਆ ਨਾ, ਦੂਜਾ ਨੰਬਰ ਤੁਹਾਡਾ ਆਇਆ ਨਾ, ਦੂਜਾ ਨੰਬਰ ਤੁਹਾਡਾ ਆਇਆ ਨਾ, ਫਿਰ ਬੰਦਾ ਕਰੇਗਾ ਕੀ?
ਕਿਸੇ ਨੇ ਕੋਈ ਸਿੱਧੀ ਧਮਕੀ?
ਹੁਣ ਹਰ ਕੋਈ, ਹੁਣ ਉਹਨਾਂ ਨੇ ਸ਼ਰੇਆਮ ਹੀ ਦੂਜੀ ਦੂਜੀ ਵਾਰਨਿੰਗ ਮੈਨੂੰ ਦਿੱਤੀ ਹੈ ਕਿ ਤੁਹਾਡੀ ਲਾਸ਼ ਨਹੀਂ ਲੱਭਣੀ। ਇਸ ਵਾਰੀ ਤਾਂ ਲਾਸ਼ ਲੱਭ ਗਈ, ਦੂਜੀ ਵਾਰੀ ਲਾਸ਼ ਨਹੀਂ ਲੱਭਣੀ, ਹਰ ਕਿਤੇ ਪਾਰਕਿੰਗ ਹੈਗੀ ਹੈ, ਫਿਰ ਬੰਦਾ ਡਰੇਗਾ ਨਹੀਂ, ਕੀ ਕਰੇਗਾ?
ਕੋਈ ਫੋਨ ਕਾਲ ਜਾਂ ਕੋਈ ਉਸ ਤੋਂ ਬਾਅਦ ਥ੍ਰੈਟ ਕਾਲ ਆਈ ਤੁਹਾਨੂੰ?
ਨਹੀਂ, ਮੈਨੂੰ ਉਸ ਤੋਂ ਬਾਅਦ ਕੋਈ ਨਹੀਂ ਆਈ। ਬਸ ਮੈਨੂੰ ਵੀਡੀਓ ਹੀ ਮੈਨੂੰ ਦਿੱਤੀ ਗਈ ਹੈ, ਮੈਂਸ਼ਨ ਕਰਕੇ ਮੈਨੂੰ ਪੋਸਟ ਕੀਤੀ ਗਈ ਹੈ।
ਬਸ ਹੋਰ ਕੁਝ ਨਹੀਂ ਹੋਇਆ।
ਮਤਲਬ ਇਸ ਵੇਲੇ ਤੁਸੀਂ ਔਰ ਤੁਹਾਡਾ ਪਰਿਵਾਰ ਘਬਰਾਇਆ ਹੋਇਆ ਔਰ ਤੁਸੀਂ ਮੰਗ ਕਰਦੇ ਹੋ ਕਿ ਤੁਹਾਡੇ ਪਰਿਵਾਰ ਦੀ ਸਿਕਿਉਰਿਟੀ ਜਿਹੜੀ ਹੈ ਯਕੀਨੀ ਬਣਾਈ ਜਾਵੇ।
ਮੈਨੂੰ ਬਸ ਇੰਨੀ ਕਿ ਵਧੀਆ ਜੀ ਮਿਲ ਜੇ ਕਿ ਬਸ ਆਪਣਾ ਲਾਈਫ 'ਚ ਆਪਾਂ ਸੈੱਟ ਹੋ ਜਾਈਏ। ਹੋਰ ਆਪਾਂ ਜੋ ਚਾਹੁੰਦੇ ਸੀਗੇ ਸਾਰੇ ਜਾਣੇ, ਆਪਾਂ ਉਹ ਬੰਦ ਕਰ ਦਿੱਤਾ ਹੋਇਆ।
ਮੈਂ ਇੱਕ ਵਾਰ ਫਿਰ ਵਿਜੇ ਦੁਹਰਾ ਦਿਆਂ, ਕਿਉਂਕਿ ਇਸ ਲੜਕੀ ਦੀ ਸਿਕਿਉਰਿਟੀ ਸੇਫਟੀ ਬਹੁਤ ਜ਼ਰੂਰੀ ਹੈ।
ਠੀਕ ਹੈ। ਹੂੰ
ਤਾਂ ਅੰਮ੍ਰਿਤਸਰ ਦੇ ਵਿੱਚ ਇਹ ਪਰਿਵਾਰ ਰਹਿੰਦਾ ਹੈ, ਪਰ ਇਸ ਦਾ ਕਹਿਣਾ ਕਿ ਜਿਸ ਮੈਟਰ ਦਾ ਜ਼ਿਕਰ ਕੀਤਾ ਜਾ ਰਿਹਾ ਉਹ ਤਾਂ ਬਹੁਤ ਦੇਰ ਪਹਿਲਾਂ ਖਤਮ ਹੋ ਚੁੱਕਿਆ ਹੈ ਥਾਣੇ ਦੇ ਵਿੱਚ, ਔਰ ਇਸ ਦਾ ਕਹਿਣਾ ਕਿ ਇੱਕ ਵਾਰੀ ਨਹੀਂ ਬਲਕਿ ਕਈ ਵਾਰ ਉਹ ਮੁਆਫੀਆਂ ਲਿਖਤੀ ਦੇ ਰੂਪ ਦੇ ਵਿੱਚ ਮੰਗ ਚੁੱਕੀ ਹੈ।
ਹੂੰ ਹੂੰ
ਪਰ ਹੁਣ ਜਦੋਂ ਇੱਕ ਕਤਲ ਔਰ ਉਸ ਕਤਲ ਦੀ ਚਰਚਾ ਪੂਰੇ ਦੇਸ਼ ਦੇ ਵਿੱਚ ਹੋ ਰਹੀ ਹੈ, ਉਸ ਤੋਂ ਬਾਅਦ ਇੱਕ ਵੀਡੀਓ ਸਾਹਮਣੇ ਆਉਂਦੀ ਹੈ ਔਰ ਉਸ ਵੀਡੀਓ 'ਚ ਇਸ ਦਾ ਜਦੋਂ ਨਾਮ ਲੈ ਲਿਆ ਜਾਂਦਾ ਹੈ ਤਾਂ ਫਿਰ ਪਰਿਵਾਰ ਇੱਕਦਮ ਫਿਰ ਘਬਰਾ ਜਾਂਦਾ ਹੈ, ਡਰ ਜਾਂਦਾ ਹੈ। ਹਾਲਾਂਕਿ ਪੁਲਿਸ ਦੇ ਕੋਲ ਉਹਨਾਂ ਦਾ ਕਹਿਣਾ ਕਿ ਅਸੀਂ ਜਾਂਦੇ ਹਾਂ ਤਾਂ ਕਾਰਵਾਈ ਜਿਹੜੀ ਹੈ ਨਹੀਂ ਹੁੰਦੀ, ਪਰ ਹੁਣ ਇਸ ਮਾਮਲੇ ਤੋਂ ਬਾਅਦ, ਇਸ ਲੜਕੀ ਦੀ ਇਸ ਅਪੀਲ ਤੋਂ ਬਾਅਦ ਕੀ ਪੁਲਿਸ ਕੋਈ ਕਾਰਵਾਈ ਕਰਦੀ ਹੈ, ਉਹ ਵੀ ਦੇਖਣ ਵਾਲੀ ਗੱਲ ਹੋਏਗੀ। ਇੱਕ ਵਾਰ ਫਿਰ ਮੈਂ ਦੀਪਿਕਾ ਤੋਂ ਇੱਕ ਗੱਲ ਜਾਣ ਲਾਂ ਕਿ ਜਦੋਂ ਤੁਹਾਨੂੰ ਬੁਲਾਇਆ ਗਿਆ, ਤੁਸੀਂ ਕਹਿ ਰਹੇ ਹੋ ਕਿ ਬਾਰ-ਬਾਰ ਮਾਫੀਆਂ ਮੰਗੀਆਂ, ਯਾਨੀ ਕਿ ਇੱਕ ਜਗ੍ਹਾ ਤੋਂ ਬਾਅਦ ਹੋਰ ਵੀ ਕਈ ਥਾਵਾਂ ਤੇ ਬੁਲਾਇਆ ਗਿਆ?
ਠੀਕ ਹੈ,
ਹਾਂਜੀ, ਇਹਨਾਂ ਨੇ ਮੈਨੂੰ ਫੋਨ ਤੇ ਵੀ, ਮਤਲਬ ਕਿ ਇੱਕ ਜਾਣੇ ਨਹੀਂ, ਅਲੱਗ-ਅਲੱਗ ਸੀਗੇ। ਕਦੀ ਕਿਸੇ ਦਾ ਫੋਨ ਆਂਦਾ ਸੀ ਮੈਨੂੰ ਕਿ ਤੂੰ ਐਦਾਂ ਕਰ ਲਾ ਤੈਨੂੰ।
ਅੱਛਾ, ਮਤਲਬ ਵੱਖ-ਵੱਖ ਜਥੇਬੰਦੀਆਂ ਨੂੰ,
ਹਾਂਜੀ, ਬਹੁਤ ਮੈਨੂੰ ਮੈਸੇਜ ਬੜੇ ਆਉਂਦੇ ਸੀ, ਅਲੱਗ-ਅਲੱਗ ਜਗ੍ਹਾ ਤੋਂ ਮੈਨੂੰ ਫੋਨ ਆਉਂਦੇ ਸੀ ਕਿ ਤੁਸੀਂ ਇੱਦਾਂ ਕਰ ਲਓ, ਨਹੀਂ ਤਾਂ ਤੁਹਾਨੂੰ ਇੱਦਾਂ ਹੋਏ ਨਾ, ਗੱਡੀ 'ਚ ਜਾਂਦਾ ਤੁਹਾਨੂੰ ਗੱਡੀ ਘੇਰ ਲੈਣੀ ਤੁਹਾਡੀ, ਇੱਦਾਂ ਕਰ ਲੈਣਾ, ਤੁਹਾਨੂੰ ਕਿਤੇ ਨਹੀਂ ਜਾਣ ਦੇਣਾ, ਬੜਾ ਕੁਝ ਹੁੰਦਾ ਸੀ। ਮਤਲਬ ਕੋਈ ਨਹੀਂ ਇੱਦਾਂ ਸਮਝ ਸਕਦਾ। ਹੁਣ ਬਾਕੀ ਜੇ ਮੇਰੀਆਂ ਵੀਡੀਓ, ਜੋ ਪਹਿਲੇ ਵਾਲੀਆਂ ਵੀਡੀਓ, ਉਹ ਕਲਿੱਪ ਕੱਟ ਕੱਟ ਕੇ ਅੱਗੇ ਐਡਿਟ ਕਰ ਕਰਕੇ ਪਾਈ ਜਾਏਗਾ, ਇਹ 'ਚ ਮੇਰਾ ਤੇ ਕੋਈ ਕਸੂਰ
ਯਾਨੀ ਕਿ ਤੁਸੀਂ ਉਹ ਸਾਰਾ ਕੁਝ ਬੰਦ ਕਰ ਚੁੱਕੇ ਹੋ, ਪਰ ਜੇਕਰ ਹੁਣ ਕੋਈ ਰੀਕ੍ਰੀਏਟ ਕਰਦੇ ਤਾਂ ਉਹਦੇ ਜ਼ਿੰਮੇਵਾਰ ਤੁਸੀਂ ਨਹੀਂ ਹੋ।
ਨਹੀਂ, ਬਿਲਕੁਲ ਵੀ ਨਹੀਂ। ਮੈਂ ਜ਼ਿੰਮੇਵਾਰ ਹੈ ਹੀ ਨਹੀਂ, ਕਿਉਂਕਿ ਮੇਰੇ ਪੇਜ ਤੇ ਉਹ ਚੀਜ਼ ਹੈ ਹੀ ਨਹੀਂ ਹੈ ਜੋ ਲੋਕਾਂ ਨੂੰ।
ਅੱਛਾ, ਤੁਸੀਂ ਉਹ ਡਿਲੀਟ ਕਰਤਾ ਕੰਟੈਂਟ।
ਹਾਂਜੀ, ਉਹ ਸਾਰਾ ਕੁਝ ਡਿਲੀਟ ਹੋ ਚੁੱਕਿਆ, ਤੁਸੀਂ ਸਾਰੇ ਜਾਣੇ ਜਾ ਕੇ ਦੇਖ ਸਕਦੇ ਹੋ।
ਤਾਂ ਬਿਲਕੁਲ ਵਿਜੇ, ਬੜੇ ਵਿਸਤਾਰ ਦੇ ਨਾਲ ਗੱਲਬਾਤ ਦੀਪਿਕਾ ਨੇ ਕੀਤੀ ਹੈ News18 ਦੇ ਨਾਲ, ਔਰ ਅਹਿਮ ਜਿਹੜੀ ਗੱਲ ਉਸ ਦਾ ਕਹਿਣਾ ਕਿ ਇੱਕ ਤਾਂ ਮੈਂ ਕੰਟੈਂਟ ਸਾਰਾ ਜਿਹੜਾ ਉਹ ਡਿਲੀਟ ਕਰ ਚੁੱਕੀ ਹਾਂ, ਦੂਸਰਾ ਮੁੜ ਤੋਂ ਉਸ ਕੰਟੈਂਟ ਨੂੰ ਬਣਾਉਣ ਦਾ ਜੋ ਹੈ ਕੰਮ ਉਹਨਾਂ ਵੱਲੋਂ ਨਹੀਂ ਕੀਤਾ ਜਾ ਰਿਹਾ।
ਠੀਕ ਹੈ, ਠੀਕ ਹੈ,
ਤਾਂ ਸਿੱਧੇ ਤੌਰ ਤੇ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਔਰ ਡੀਜੀਪੀ ਨੂੰ ਇੱਕ ਅਪੀਲ ਵੀ ਕੀਤੀ ਹੈ ਕਿ ਕੱਲ ਨੂੰ ਜੇਕਰ ਉਸ ਦਾ ਜਾਂ ਉਸ ਦੇ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ ਹੈ ਤਾਂ ਉਸ ਤੋਂ ਪਹਿਲਾਂ ਕੋਈ ਨਾ ਕੋਈ ਪ੍ਰਬੰਧ, ਚਾਹੇ ਉਹ ਸੁਰੱਖਿਆ ਇਸ ਪਰਿਵਾਰ ਨੂੰ ਦਿੱਤੀ ਜਾਵੇ ਜਾਂ ਇਸ ਨੂੰ ਯਕੀਨੀ ਬਣਾਉਣ ਦਾ।
ਠੀਕ ਹੈ,
ਤਾਂ News18 ਤੇ ਸਭ ਤੋਂ ਪਹਿਲਾਂ ਦੀਪਿਕਾ ਨੇ ਇਹ ਜਿਹੜੀ ਪੂਰੀ ਘਟਨਾਕ੍ਰਮ ਹੈ ਉਸ ਬਾਰੇ ਜਿਹੜੀ ਗੱਲਬਾਤ ਹੈ ਉਹ ਕੀਤੀ ਹੈ।
ਠੀਕ ਹੈ,
ਜੀ ਵਿਜੇ।
ਠੀਕ ਹੈ, ਠੀਕ ਹੈ। ਧੰਨਵਾਦ ਰਾਜੀਵ ਇਸ ਪੂਰੀ ਗੱਲਬਾਤ ਲਈ। ਦੀਪਿਕਾ ਦਾ ਵੀ ਧੰਨਵਾਦ, ਦੀਪਿਕਾ ਨੇ ਸਾਹਮਣੇ ਆ ਕੇ ਗੱਲਬਾਤ ਕੀਤੀ ਹੈ ਔਰ ਜ਼ਾਹਿਰ ਜਿਹੀ ਗੱਲ ਹੈ ਵੀ 21 ਸਾਲ ਦੀ ਉਮਰ ਹੈ, ਕਈ ਵਾਰੀ ਉਹਨਾਂ ਚੀਜ਼ਾਂ ਬਾਰੇ ਅੰਦਾਜ਼ਾ ਨਹੀਂ ਹੁੰਦਾ। ਸੋਸ਼ਲ ਮੀਡੀਆ ਇਨਫਲੂਐਂਸਰ ਨੇ, ਕੰਟੈਂਟ ਇਸ ਤਰੀਕੇ ਦਾ ਪੋਸਟ ਹੋ ਜਾਂਦਾ ਹੈ, ਪਰ ਆਪਣੀ ਗਲਤੀ ਰਿਅਲਾਈਜ਼ ਕਰਕੇ ਬਾਅਦ ਦੇ ਵਿੱਚ ਉਸ ਕੰਟੈਂਟ ਨੂੰ ਹਟਾ ਵੀ ਦਿੱਤਾ ਗਿਆ ਔਰ ਕਿਹਾ ਗਿਆ ਕਿ ਮੈਂ ਅੱਗੇ ਤੋਂ ਇਹੋ ਜਿਹਾ ਕੰਟੈਂਟ ਪੋਸਟ ਨਹੀਂ ਕਰਾਂਗੀ। ਪਰ ਗੱਲ ਇਸ ਵੇਲੇ ਧਮਕੀਆਂ ਦੀ ਜਾਂ ਕਤਲ ਦੀ ਹੋ ਰਹੀ ਹੈ ਕਿ ਉਸ ਹੱਦ ਤੱਕ ਜਾਣਾ ਕਿੱਥੋਂ ਤੱਕ ਜਾਇਜ਼ ਹੈ। ਜੇ ਕੋਈ ਵਿਅਕਤੀ ਕਿਸੇ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਪੋਸਟ ਕਰਦਾ ਹੈ ਜਾਂ ਵੀਡੀਓ ਪਾਉਂਦਾ ਹੈ ਤਾਂ ਕੀ ਉਸ ਦੀ ਸਜ਼ਾ ਉਸ ਨੂੰ ਕਤਲ ਦੇ ਰੂਪ ਦੇ ਵਿੱਚ ਦਿੱਤੀ ਜਾਏਗੀ? ਇਹ ਸਵਾਲ ਇਸ ਵੇਲੇ ਸਮਾਜ ਦੇ ਸਾਹਮਣੇ ਖੜਾ ਹੈ।